ਹੋਵੇ, ਚੰਗੀ ਹੋਵੇ ਹਨਾ। ਮੈਂ ਤਾਂ ਤੈਨੂੰ ਦੱਸਣਾ ਸੀ, ਤੈਨੂੰ ਦੱਸਤਾ। ਅੱਗੇ ਹੁਣ ਤੇਰੀ ਸਿਰਦਰਦੀ ਐ ਵੀ ਤੈਂ ਆਪਦੀ ਨੂੰਹ ਨੂੰ ਕਿਵੇਂ ਬੋਚਣਾ ਹੈਗਾ। ਨਹੀਂ ਤਾਂ ਭਾਈ ਤੈਨੂੰ ਪਤਾ ਫਿਰ ਉੱਡੀ ਤਾਂ ਜਾਂਦੀ ਹੈ ਹਵਾ ਵਾਂਗੂ ਗੱਲ, ਬਰੋਲੇ ਬਣੀ ਪਈ ਐ ਜਮਾਂ।
ਨਹੀਂ ਨਹੀਂ ਅਮਨ, ਐਵੇਂ ਨਾ ਕਿਸੇ ਦੇ ਧੀ ਪੁੱਤ ਨੂੰ ਮਾੜਾ ਨਹੀਂ ਕਹੀਦਾ ਹੁੰਦਾ। ਨਾਲੇ ਤੇਰੇ ਵੀ ਘਰੇ ਨੂੰਹਾਂ ਧੀਆਂ ਨੇਗੀਆਂ, ਰੱਬ ਤੋਂ ਡਰ ਕੇ ਗੱਲ ਕਰ। ਜੇ ਇਹੀ ਮੈਂ ਤੇਰੀਆਂ ਨੂੰਹ ਧੀ ਬਾਰੇ ਗੱਲ ਕਹਾਂ ਤਾਂ ਤੈਨੂੰ ਕੀ ਹੋਊ?
ਲੈ ਮੇਰੀਆਂ ਨੂੰਹਾਂ ਨਹੀਂ, ਮੇਰੀਆਂ ਨੂੰਹਾਂ ਤਾਂ ਉਹ ਪੈਰ ਵਰਗੀ ਨਹੀਂ ਹੈਗੀ, ਅੰਦਰੋਂ ਬਾਹਰ ਨਹੀਂ ਨਿਕਲਦੀਆਂ। ਮਜਾਲੇ ਜੀ ਸਬਜ਼ੀ ਲੈਣ ਵਗ ਜਾਣਗੀਆਂ ਗੇਟ ਤੇ, ਉਹ ਵੀ ਪੁੱਛ ਕੇ ਜਾਂਦੀਆਂ ਨੇ।
ਨਹੀਂ ਸਾਡੀ ਕਿਹੜਾ ਭੈਣੇ ਤੁਰੀ ਫਿਰਦੀ ਆ, ਹੁਣ ਕੰਮ ਤੇ ਲੱਗੀ ਹੈਗੀ, ਕੰਮ ਤੇ ਤਾਂ ਜਾਣਾ ਹੀ ਆ, ਨਾਲੇ ਦੋ ਰੁਪਈਏ ਲਿਆਉਂਦੀ ਆ ਘਰੇ, ਆਪਦੀ ਕੋਈ ਸੌ ਗਰਜ ਮਰਦੀ ਆ।
ਚੱਲ ਦੋ ਰੁਪਈਆ ਨੂੰ ਦੇਖ ਲਿਆ ਕਰ, ਆ ਗਰਜਾਂ ਹੀ ਮਾਰੀ ਚੱਲੀ, ਉੱਤੇ ਪਤਾ ਲੱਗੂ ਜਿੱਦਾਂ ਵੱਡੀ ਗਰਜ ਮਾਰ ਗਈ, ਸਾਰੇ ਕਾਸ਼ੇ ਕੰਨੂ ਹੱਥ ਧੋ ਬੈਠੇਂਗੀ।
ਅਮਨ ਅਮਨ ਜ਼ਬਾਨ ਸੰਭਾਲ ਕੇ ਦੇਖ, ਮੈਨੂੰ ਐ ਐ ਵੀ ਆਪਣੇ ਵਿੱਚ ਫਰਕ ਨਾ ਪੈ ਜੇ, ਮੈਂ ਤਾਂ ਤੇਰੀਆਂ ਸੁਣੀ ਜਾਂਦੀ ਆ।
ਹੂੰ।
ਜੇ ਤੇਰੀ ਥਾਂ ਤੇ ਨਾ ਕੋਈ ਹੋਰ ਆ ਕੇ ਇਹ ਗੱਲ ਕਹੇ, ਮੈਂ ਅਗਲੀ ਨੂੰ ਨਾ ਗੁੱਤੋਂ ਫੜ ਕੇ ਗੋਡਿਆਂ ਥੱਲੇ ਧਰ ਲਾਂ।
ਦੇਖ ਸੌਂਕ ਤਾਂ ਮੈਨੂੰ ਵੀ ਨਹੀਂ ਗੱਲਾਂ ਕਰਨ ਦਾ। ਗੱਲ ਸੁਣ ਲੈ ਭੈਣੇ, ਤੂੰ ਦਿਨ ਰਾਤ ਆ ਆ ਤੇਰੀ ਨੂੰਹ ਨੂੰ ਨਾ ਸਾਡੇ ਭੇਜੀ ਕੋਈ ਵੀ ਚੀਜ਼ ਨੂੰ। ਕੱਲ ਨੂੰ ਦੇਖ ਕੇ ਮੇਰੀਆਂ ਨੂੰਹਾਂ ਹੋਈਆਂ ਹੋਣਗੀਆਂ ਵੀ ਅੱਜ ਇਹਨੂੰ ਨਹੀਂ ਕੁਛ ਕਿਹਾ, ਕੀ ਪਤਾ ਸਾਨੂੰ ਵੀ ਨਾ ਕਹਿਣਗੇ।
ਮੇਰੀ ਗੱਲ ਸੁਣ ਲੈ ਅਮਨ, ਜ਼ਬਾਨ ਸੰਭਾਲ ਕੇ ਬੋਲ। ਨਾਲੇ ਜੇ ਮੇਰੀ ਨੂੰਹ ਨੂੰ ਤੂੰ ਕਹਿਨੀ ਵੀ ਆਪਦੇ ਘਰੇ ਨਾ ਆਵੇ, ਫਿਰ ਮੈਂ ਵੀ ਕਿਹੜੇ ਮੂੰਹ ਨਾਲ ਤੇਰੇ ਘਰੇ ਆਊਂ? ਅਕਸਰ ਨੂੰ ਰੋਟੀ ਤਾਂ ਮੈਂ ਆਪਦੇ ਨੂੰਹ ਪੁੱਤ ਤੋਂ ਹੀ ਖਾਣੀ ਹੈਗੀ।
ਚੱਲ ਭਾਈ ਕੋਈ ਨਾ, ਨੂੰਹ ਪੁੱਤ ਤੇ ਰੋਟੀ ਖਾਣੀ ਆ, ਮੈਂ ਵੀ ਮੇਰੀ ਨੂੰਹਾਂ ਤੋਂ ਰੋਟੀ ਲੈ ਕੇ ਖਾਣੀ ਹੈਗੀ।
ਮੈਂ ਤਾਂ ਕਦੇ ਤੇਰੀ ਨੂੰਹਾਂ ਬਾਰੇ ਮਾੜਾ ਕਿਹਾ ਹੀ ਨਹੀਂ। ਮੈਨੂੰ ਐ ਦੱਸ
ਮੇਰੀ ਨੂੰਹਾਂ ਨੂੰ ਮਾੜਾ ਕੀ ਕਹੇਂਗੀ, ਉਹ ਤਾਂ ਅੰਦਰੋਂ ਬਾਹਰ ਨਹੀਂ ਨਿਕਲਿਆ ਕਿਤੇ, ਗਿੱਲੇ ਗੋਹੇ ਤੇ ਪੈਰ ਨਹੀਂ ਰੱਖਿਆ। ਚਾਚੀ ਆਈ ਨੂੰ ਚਾਚੀ, ਮਾਸੀ ਆਈ ਨੂੰ ਮਾਸੀ ਕਹਿ ਕੇ ਬੁਲਾਉਂਦੀਆਂ ਨੇ। ਆ ਤੇਰੀ ਨੂੰਹ ਵਾਂਗੂ ਨਹੀਂ ਲੱਟ ਲੱਟ ਕਰਦੀਆਂ ਫਿਰਦੀਆਂ ਬਾਜ਼ਾਰਾਂ 'ਚ, ਹੋਟਲਾਂ ਤੇ ਬਹਿ ਕੇ ਕੌਫੀਆਂ ਪੀਂਦੀਆਂ।
ਅਮਨ, ਮੈਂ ਤੈਨੂੰ ਪਹਿਲਾਂ ਵੀ ਕਹਿ ਕੇ ਹਟੀ ਆਂ, ਹੁਣ ਤੇਰੀਆਂ ਨੂੰਹਾਂ ਕਿੱਥੇ ਜਾਊਗੀ ਮੈਨੂੰ ਐ ਤਾਂ ਦੱਸ ਦੇ। ਹਿੱਲੋ ਕੁੱਕੜ ਤਾਂ ਉਹਨੂੰ ਆਉਂਦਾ ਨੀਗਾ, ਉਹ ਘਰ ਦਾ ਸਾਂਭੀ ਜਾਂਦੀ ਹੈ ਬਹੁਤ ਹੈ। ਹੁਣ ਭਾਈ ਮੇਰੀ ਨੂੰਹ ਪੜ੍ਹੀ ਲਿਖੀ ਹੈਗੀ, ਅਗਲੀ ਡਿਊਟੀ ਕਰਦੀ ਹੈਗੀ, ਇਹਦੇ 'ਚ ਕਿੱਡੀ ਕੁ ਗੱਲ ਹੈਗੀ ਜੇ ਉਹ ਹੋਟਲ 'ਚ ਚਾਹ ਪੀਣ ਵਗ ਵੀ ਗਈ ਜਵਾਕੜੀ।
ਆਹ
ਨਾਲੇ ਐਵੇਂ ਨੀ ਅਮਨ ਕਿਸੇ ਦੇ ਧੀ ਪੁੱਤ ਤੇ ਗਾਰਾ ਲਾਈਦਾ ਹੁੰਦਾ।
ਲੈ ਭੈਣੇ, ਅਸੀਂ ਕੀ ਲੈਣਾ ਗਾਰਾ ਲਾ ਕੇ। ਕਹਿੰਦੇ ਹੁੰਦੇ ਕਿ ਜਿਹਦੀਆਂ ਅੱਖਾਂ ਦੁਖਣਗੀਆਂ ਆਪੇ ਪੱਟੀ ਬੰਨੂ ਅਗਲਾ, ਉੱਤੇ ਪਰਮਾਤਮਾ ਦੇਖਦਾ। ਜੇ ਮੈਂ ਕਹਿੰਦੀ ਆ ਨਾ ਤਾਂ ਰੱਬ ਮੈਨੂੰ ਦੇਖੇ, ਜੇ ਮੈਂ ਕਹਿੰਦੀ ਆ ਅਗਲੀ ਹੈਗੀ ਆ ਤਾਂ ਹੱਥ ਨੂੰ ਨਤੀਜਾ ਦਿਖਾ ਦੇ।
ਚੱਲ ਕੋਈ ਨਾ ਭੈਣੇ, ਜਿਹੀ ਜੀ ਕੋਈ ਕਰੂਗਾ ਉਹੀ ਜੀ ਭਰੂਗਾ। ਜੇ ਸਾਡੀ ਇਹੀ ਜੀ ਹੋਈ ਕਿੰਨੇ ਕੁ ਦਿਨ ਪੜਦਾ ਪਊਗਾ, ਇੱਕ ਨਾ ਇੱਕ ਦਿਨ ਸਾਹਮਣੇ ਆ ਹੀ ਜਾਊ। ਅਹ ਪਰ ਮੈਂ ਤੈਨੂੰ ਐ ਕਹਿੰਦੀ ਆ, ਐਵੇਂ ਨਾ ਬਿਨਾਂ ਮਤਲਬ ਨਾ ਕਿਹਾ ਕਰ। ਨਾ ਜਾਣੀਏ ਹੁਣੇ ਜਵਾਕੜੀ ਨੇ ਸੁਣ ਲਿਆ, ਉਹ ਕੀ ਕਹੂਗੀ ਵੀ ਮੇਰੀ ਚਾਚੀ ਇਹੀ ਜਿਹੀਆਂ ਗੱਲਾਂ ਕਹੀ ਜਾਂਦੀ ਹੈ, ਮੇਰੀ ਸੱਸ ਸੁਣੀ ਜਾਂਦੀ ਹੈ।
ਨੀ ਸੁਣਤਾ ਲਵੇ, ਨੀ ਸੁਣਤਾ ਲਵੇ, ਮੈਂ ਤਾਂ ਮੂੰਹ ਤੇ ਵੀ ਕਹਿਣ ਨੂੰ ਤਿਆਰ ਐ। ਤੂੰ ਮੈਨੂੰ ਤੇਰਾ ਜਦੋਂ ਆ ਗਈ ਉਦੋਂ ਬੁਲਾਈ ਤਾਂ ਸੀ, ਜੇ ਇੱਕ ਤੋਂ ਦੋ ਕਹੇਗੀ ਮੂਹਰੇ ਉਹ। ਜਿਹੜਾ ਬੰਦਾ ਕਾਣਾ ਹੁੰਦਾ ਬੋਲਦਾ ਨਹੀਂ ਹੁੰਦਾ।
ਅਮਨ, ਤੂੰ ਜਵਾਕਾਂ ਵਾਲੀਆਂ ਗੱਲਾਂ ਨਾ ਕਰ ਭੈਣੇ, ਮੇਰੇ ਪੁੱਤ ਦਾ ਘਰ ਪੱਟਿਆ ਜਾਊ। ਮੈਂ ਤਾਂ ਨਹੀਂ ਚਾਹੁੰਦੀ, ਕਿਹੜੀ ਮਾਂ ਚਾਹੁੰਦੀ ਹੈ ਵੀ ਮੇਰੇ ਧੀ ਪੁੱਤ ਦਾ ਵਸਦਾ ਵਸਦਾ ਘਰ ਉੱਜੜ ਜੇ? ਜੇ ਇਹ ਗੱਲਾਂ ਵੱਧ ਗਈਆਂ ਨਾ, ਮੇਰਾ ਜਵਾਕ ਦਾ ਘਰ ਪੱਟਿਆ ਜਾਊਗਾ।
ਘਰ ਕਾਹਨੂੰ ਪੱਟਣਾ ਭੈਣੇ, ਫਿਰ ਦੇਖ ਗੁਰਸਰਲੇ ਕਿਵੇਂ ਉੱਡਦੇ ਨੇ ਤੇ ਕਿਹੜੇ ਭਾਲੂ ਤੇ ਗੰਢੇ ਵਿਕਦੇ ਨੇ। ਹੈ ਬੈਠੀ ਰਹਿ ਆ ਦੋ ਰੁਪਈਆਂ ਨਾਲ ਘਰੇ ਗਰਜ ਸਾਰੀ ਚੱਲੀ, ਬਾਹਰ ਨਾ ਜਾ ਕੇ ਦੇਖੀ ਵੀ ਕੀ ਹੁੰਦਾ ਕੀ ਨਾ। ਨਾਲੇ ਮੈਂ ਕੀ ਲੈਣਾ ਭੈਣੇ, ਤੇਰਾ ਘਰ ਤੇਰਾ ਬਾਹਰ, ਕੁਛ ਮਰਜ਼ੀ ਕਰੇ ਅਗਲੀ, ਚਾਹੇ ਘਰੇ ਖੂਹ ਪੱਟੇ, ਆਪਾਂ ਨੇ ਕੀ ਲੈਣਾ। ਮੈਂ ਤਾਂ ਤੈਨੂੰ ਕਿਹੜਾ ਸਮਝਾਉਣਾ ਸੀ, ਸਮਝਾਤਾ। ਅੱਗੇ ਭੈਣੇ ਤੂੰ ਜਾਣ ਜਾਂ ਤੇਰਾ ਕੰਮ ਜਾਣੇ, ਮੈਂ ਤਾਂ ਜਾਣੀ ਹੈਗੀ, ਮੈਂ ਕੀ ਲੈਣਾ। ਅੱਜ ਆ ਗਏ ਤੇ ਮੁੜ ਕੇ ਤੇਰੇ ਆਉਂਦੀ ਨਹੀਂ।
ਲੈ ਆ ਕਿ ਮੈਂ ਕੀ ਲੈਣਾ, ਨਾਲੇ ਗੱਲਾਂ ਦੇ ਸਵਾਦ ਲੈਂਦੀ ਐ। ਮੈਂ ਵੀ ਕਾਮਲੀ ਇਹਦੀਆਂ ਗੱਲਾਂ 'ਚ ਆ ਗਈ ਸੀ ਫੋਟੋ ਦੇਖ ਕੇ। ਸ਼ੁਕਰ ਆ ਵੀ ਮੈਂ ਪ੍ਰੀਤ ਨਾਲੋਂ ਪਹਿਲਾਂ ਹਾਂ ਅਨਮੋਲ ਨਾਲ ਗੱਲ ਕਰ ਲਈ। ਉਹਨੇ ਮੇਰੇ ਦਿਮਾਗ 'ਚ ਇਹ ਗੱਲ ਵਾੜਤੀ ਵੀ ਮਾਂ ਪੜ੍ਹੀ ਲਿਖੀ ਆ ਉਹ, ਕੋਈ ਦੋਸਤ ਮਿੱਤਰ ਵੀ ਹੋ ਸਕਦਾ ਹੈ। ਪਰ ਹੁਣ ਡਰ ਜਾ ਵੀ ਲੱਗਦਾ ਹੈ, ਜੇ ਕਿਤੇ ਅਮਨ ਦੀ ਗੱਲ ਸੱਚੀ ਹੋ ਗਈ, ਮੈਨੂੰ ਤਾਂ ਜੁੱਤੀਆਂ ਨੂੰ ਥਾਂ ਹੋ ਜੂ। ਇਹੀ ਅਮਨ ਨੇ ਨਾ ਮੈਨੂੰ ਬੋਲਣ ਨਹੀਂ ਦੇਣਾ, ਕਹੂ ਮੈਂ ਤਾਂ ਤੈਨੂੰ ਪਹਿਲਾਂ ਕਹਿੰਦੀ ਹੁੰਦੀ। ਹੇ ਰੱਬਾ, ਕਿੱਥੇ ਲਿਆ ਕੇ ਫਸਾਤਾ ਤੂੰ ਮੈਨੂੰ। ਜੇ ਅਮਨ ਦੀਆਂ ਸੁਣਦੀਆਂ ਤਾਂ ਉਹ ਸੱਚੀ ਲੱਗਦੀ ਹੈ, ਜੇ ਮੇਰੇ ਪੁੱਤ ਦੀਆਂ ਸੁਣਦੀਆਂ ਤਾਂ ਐ ਲੱਗਦਾ ਵੀ ਅਮਨ ਊਈਂ ਹਵਾ 'ਚ ਤੀਰ ਮਾਰਦੀ ਹੈ। ਚੱਲ ਦੇਖੀ ਜਾਊ ਜਿਹੜਾ ਕੁਛ ਹੋਊਗਾ। ਲੈ ਹਾਂ ਜੇ ਇੱਕ ਵਾਰ ਪ੍ਰੀਤ ਨਹੀਂ, ਪ੍ਰੀਤ ਤੋਂ ਪਹਿਲਾਂ ਇੱਕ ਵਾਰ ਅਨਮੋਲ ਨੂੰ ਦਿਖਾਉਂ। ਕਹਿੰਦਾ ਮਾਂ ਤੈਨੂੰ ਐਵੇਂ ਭੁਲੇਖਾ, ਹੁਣ ਇਹ ਭੁਲੇਖਾ ਹੈ, ਅਗਲੀ ਦਾ ਪੱਕਾ ਸਬੂਤ ਦੇਗੀ। ਮੈਨੂੰ ਤਾਂ ਸੱਚੀ ਐਂ ਲੱਗਦਾ ਵੀ ਕਿਤੇ ਮੇਰੇ ਨਾਲ ਵੀ ਲੋਕਾਂ ਵਾਲੀ ਨਾ ਹੋਵੇ। ਹੇ ਰੱਬਾ, ਮੇਰੇ ਘਰ ਤੇ ਨਾ ਆਪਦਾ ਮਿਹਰ ਭਰਿਆ।
ਕੀ ਗੱਲ ਹੋ ਗਈ ਮਾਂ, ਕੱਲੀ ਬੋਲੀ ਜਾਨੀ ਆ?
ਪੁੱਤ ਇਹ ਪੁੱਛਿਆ ਹੋਇਆ ਕੀ ਨਹੀਂ।
ਉਹ ਮੇਰੀ ਗੱਲ ਸੁਣ ਮਾਂ, ਤੂੰ ਆਪਦੀਆਂ ਗੱਲਾਂ ਮੈਨੂੰ ਫੇਰ ਸੁਣਾਈ। ਅੱਜ ਦੇਖ ਲਾ ਆਪਣੇ ਵੋਟਾਂ ਦਾ ਰਿਜ਼ਲਟ ਵੀ ਆਉਣਾ, ਹੁਣ ਐ ਨਹੀਂ ਪਤਾ ਕਿਹੜਾ ਜਿੱਤੂਗਾ।
ਪੁੱਤ ਮੈਨੂੰ ਕਿਹੜੀਆਂ ਵੋਟਾਂ ਚੰਗੀਆਂ ਲੱਗਦੀਆਂ, ਜਿਹਦੇ ਘਰੇ ਘਾਹ ਚਮਾ ਚਮਚਿਆ ਪਿਆ ਹੈਗਾ। ਹਾਂ ਤੈਨੂੰ
ਕੀ ਮਾਂ, ਫੇ ਤੇਰੀਆਂ ਫੇਰ ਉਹੀ ਗੱਲਾਂ। ਮੈਂ ਤੈਨੂੰ ਉਹਦੇ ਨਾਲੇ ਇੰਨਾ ਸਮਝਾਇਆ ਸੀ ਵੀ ਮਾਂ ਤੂੰ ਐਵੇਂ ਕੋਈ ਫਾਲਤੂ ਗੱਲਾਂ ਨਾ ਸੋਚਿਆ ਕਰ, ਹੁਣ ਤੈਨੂੰ ਕਿਹਨੇ ਕੁਛ ਕਹਿਤਾ?
ਆਪ ਦੇਖ ਲੈ ਪੁੱਤ, ਮੈਂ ਫੇਰ ਹੀ ਤੇਰੇ ਨਾਲ ਕੋਈ ਗੱਲ ਕਰੂੰਗੀ। ਹਾਂ ਤੂੰ ਤਾਂ ਕਹਿੰਦਾ ਸੀ ਚਾਚੀ ਐਵੇਂ ਭਕਾਈ ਮਾਰਦੀ ਐ, ਹਾਂ ਹੁਣ ਤਾਂ ਤੇਰੀ ਚਾਚੀ ਨੇ ਸਬੂਤ ਦੇਤਾ।
ਉਹ ਮੰਮੀ ਮੇਰੀ ਗੱਲ ਸੁਣ, ਕੀ ਪਤਾ ਉਹਦਾ ਕੋਈ ਦੋਸਤ ਹੋਵੇ। ਹੁਣ ਜਿਵੇਂ ਇਕੱਠੇ ਜੌਬ ਕਰਦੇ ਆ ਤੇ ਬਹਿ ਗਏ ਹੋਣਗੇ ਚਾਹ ਕੌਫੀ ਪੀਣ। ਮਾਂ
ਪੁੱਤ ਹੈ ਕਿਵੇਂ ਇਕੱਠੇ ਬਹਿ ਗਏ ਹੋਣਗੇ ਬਾਹਰ ਦੂਸਰੇ ਬੰਦਿਆਂ ਨਾਲ, ਗੈਰ ਨਾਲ ਕੀ ਮਤਲਬ ਹੈ? ਨਾ ਚਾਹ ਕੌਫੀ ਨੂੰ ਉਹਨੂੰ ਘਰੇ ਚਾਹ ਨਹੀਂ ਮਿਲਦੀ ਕਿ ਕੁਛ ਮਿਲਦਾ ਨਹੀਂ?
ਮਾਂ ਤੂੰ ਇੰਨੀ ਭੋਲੀ ਕਾਹਤੋਂ ਆ? ਜਦੋਂ ਬੰਦੇ ਇਕੱਠੇ ਪੜਾਉਂਦੇ ਹੋਣ ਨਾ ਜਾਂ ਇਕੱਠੇ ਕਿਤੇ ਪੜ੍ਹਦੇ ਹੋਣ, ਉਹ ਉਦੋਂ ਚਾਹ ਕੌਫੀ ਤੇ ਬਹਿ ਜਾਂਦੇ ਹੁੰਦੇ ਆ। ਉਹਦਾ ਕੋਈ ਦੋਸਤ ਹੋਊਗਾ ਪੁਰਾਣਾ।
ਸੱਚੀ ਪੁੱਤ?
ਉਹ ਮਾਂ, ਫੇਰ ਉਹੀ ਤੇਰੀ ਜਵਾਕਾਂ ਵਾਲੀਆਂ ਗੱਲਾਂ। ਤੂੰ ਕਿਉਂ ਐਵੇਂ ਚਾਚੀ ਦੇ ਮਗਰ ਲੱਗਦੀ ਹੁੰਨੀ ਆ? ਨਾ ਚਾਚੀ ਨੂੰ ਤੂੰ ਆਹ ਗੱਲ ਨਹੀਂ ਕਹਿ ਸਕਦੀ ਵੀ ਕਿਉਂ ਭਾਈ ਤੂੰ ਸਾਡੇ ਘਰ 'ਚ ਸੁੰਦਕਾਂ ਲੈਂਦੀ ਫਿਰਦੀ ਆ?
ਮੈਂ ਪੁੱਤ ਕਿਹਾ ਸੀ, ਤੈਨੂੰ ਕੀ ਲੱਗਦਾ ਮੈਂ ਕਿਹਾ ਨਹੀਂ? ਪਰ ਜਦੋਂ ਅਗਲੀ ਕਹਿੰਦੀ ਮੈਂ ਸਬੂਤ ਦੇ ਦੂੰਗੀ, ਆਹ ਫੋਟੋ ਹੀ ਭੇਜਤੀ ਉਹਨੇ, ਮੈਂ ਤਾਂ ਚੁੱਪ ਹੀ ਕਰ ਗਈ।
ਮਾਂ, ਇਹ ਫੋਟੋ ਦੇਖ ਕੇ ਤੈਨੂੰ ਇਹ ਜੱਜ ਕਰੇਂਗੀ ਵੀ ਆਪਣੀ ਨੂੰਹ ਗਲਤ ਹੈ?
ਉਹ ਤਾਂ ਗੱਲ ਠੀਕ ਹੈ ਪੁੱਤ, ਪਰ ਜਦੋਂ ਹੁਣ ਮੇਰੇ ਸਾਹਮਣੇ ਉਹ ਫੋਟੋ ਰੱਖ ਕੇ ਕਹਿੰਦੀ ਹਾਂ ਦੇਖ ਲੈ ਆਹ ਮੁੰਡੇ ਨਾਲ ਉਹਨੂੰ ਅਸੀਂ ਕਈ ਵਾਰ ਦੇਖਿਆ, ਮੈਨੂੰ ਵੀ ਹੋ ਗਿਆ ਵੀ ਨਿਆਣੀ ਉਮਰ ਹੈਗੀ, ਕਈ ਵਾਰੀ ਗਲਤੀਆਂ ਮਲਤੀਆਂ ਹੋ ਜਾਂਦੀਆਂ ਨੇਗੀਆਂ।
ਉਹ ਮਾਂ, ਮੇਰੀ ਗੱਲ ਸੁਣ, ਜਿੱਦੇ ਤੂੰ ਇੱਥੋਂ ਮੈਨੂੰ ਕਹਿ ਕੇ ਤੋਰਿਆ ਨਾ, ਮੈਂ ਸਾਰੀਆਂ ਗੱਲਾਂ ਉਹਨੂੰ ਪੁੱਛ ਲਈਆਂ ਸੀ। ਉਹ ਕਹਿੰਦੀ ਤੁਸੀਂ ਮੇਰੇ ਤੇ ਸ਼ੱਕ ਕਰਦੇ ਹੋ, ਉਹ ਮੇਰੇ ਤੇ ਭੜਕ ਗਈ। ਫਿਰ ਮੈਂ ਉਹਨੂੰ ਮਸਾਂ ਠੰਡੀ ਕੀਤਾ, ਮੈਂ ਕਿਹਾ ਮਾਂ ਨੂੰ ਚਾਚੀ ਕਹਿ ਗਈ। ਮਾਂ ਨੇ ਮੈਨੂੰ ਪੁੱਛ ਲਿਆ, ਮੈਂ ਕਿਹਾ ਅਸੀਂ ਕਿਹੜਾ ਤੈਨੂੰ ਐਂ ਕਹਿੰਦੇ ਵੀ ਹਾਂ ਹਾਂ ਤੂੰ ਗਲਤ ਆ, ਮੈਂ ਕਿਹਾ ਉਹ ਤਾਂ ਤੈਨੂੰ ਮੈਂ ਨਾਰਮਲ ਹੀ ਪੁੱਛਦਾ।
ਅੱਛਾ, ਤੂੰ ਉਹਨੂੰ ਦੱਸਤਾ ਪੁੱਤ ਵੀ ਮਾਂ?
ਮਾਂ, ਮੈਂ ਐਂ ਨਹੀਂ ਗੱਲ ਕਰੀ ਸੀ, ਮੈਂ ਤਾਂ ਸੁਭਾਈ ਕੇ ਉਹਦੇ ਕੋਲ ਗੱਲ ਕਰੀ ਸੀ। ਮੈਂ ਕਿਹਾ ਵੀ ਪ੍ਰੀਤ ਕੋਈ ਇਹੋ ਜਿਹੀ ਗੱਲ ਹੈਗੀ ਆ? ਉਹ ਕਹਿੰਦੀ ਨਾ ਨਾ, ਤੁਹਾਨੂੰ ਕਿਹਨੇ ਗੱਲ ਆਖੀ ਆ? ਮੈਂ ਕਿਹਾ ਮਾਂ ਕੋਲ ਨਾ ਚਾਚੀ ਆਈ ਸੀ ਆਪਣੀ, ਮੈਂ ਕਿਹਾ ਉਹ ਕਹਿ ਕੇ ਗਈ ਆ। ਕਹਿੰਦੀ ਹਾਂ ਹਾਂ ਤੁਸੀਂ ਮੇਰੇ ਤੇ ਸ਼ੱਕ ਕਰਦੇ ਹੋ। ਮੈਂ ਕਿਹਾ ਪ੍ਰੀਤ ਤੇਰੇ ਤੇ ਸ਼ੱਕ ਨਹੀਂ ਕਰਦੇ ਅਸੀਂ, ਮੈਂ ਕਿਹਾ ਜਿਹੜੀ ਕੋਈ ਗੱਲ ਹੈਗੀ ਆ ਪਹਿਲਾਂ ਮੈਂ ਤੈਨੂੰ ਪੁੱਛੀ ਆ ਵੀ ਭਾਈ ਆਹ ਗੱਲ ਹੈਗੀ ਆ ਤਾਂ ਮੈਨੂੰ ਤੂੰ ਦੱਸ ਦੇ।
ਵਧੀਆ ਪੁੱਤ, ਹਾਂ ਤਾਂ ਮੈਂ ਪਹਿਲਾਂ ਤੇਰੇ ਨਾਲ ਕਰ ਲਈ ਇਹ ਗੱਲ, ਮੈਂ ਤਾਂ ਕਾਮਲੀ ਨਾ ਇਹ ਪ੍ਰੀਤ ਨਾਲ ਕਰਨ ਵਾਲੀ ਸੀ ਗੱਲ।
ਨਾ ਮਾਂ, ਉਹਦੇ ਕੋਲ ਇਹੋ ਜਿਹੀ ਕੋਈ ਗੱਲ ਨਾ ਕਰੀ, ਮੁੜ ਕੇ ਐਵੇਂ ਭੜਕੂਗੀ, ਫਿਰ ਤੂੰ ਆਖੇਂਗੀ ਐਂ ਬੋਲਦੀ ਆ।
ਉਹ ਤਾਂ ਗੱਲ ਸਹੀ ਆ ਪੁੱਤ, ਜਿਹੜੇ ਹਿਸਾਬ ਨਾਲ ਤੇਰੀ ਚਾਚੀ ਨਾ ਮੈਨੂੰ ਭੜਕਾ ਕੇ ਗਈ ਸੀ, ਮੇਰਾ ਤਾਂ ਇੰਝ ਹੀ ਕਰਦਾ ਸੀ ਵੀ ਆਉਂਦੀ ਹੈ ਪ੍ਰੀਤ ਦੇ ਨਾ ਗੁੱਤ 'ਚ ਹੱਥ ਪਾ ਲਾਂ ਤੇ ਫੜ ਕੇ ਘਰੋਂ ਬਾਹਰ ਕੱਢਦਾ ਵੀ ਆਹ ਕੀ ਕਰਤੂਤਾਂ ਨੇ। ਇਹ ਤਾਂ ਚੰਗਾ ਹੋਇਆ ਪਹਿਲਾਂ ਤੂੰ ਮੇਰੇ ਕੋਲੇ ਆ ਗਿਆ, ਤੇਰੀ ਮੇਰੀ ਗੱਲ ਹੋ ਗਈ।
ਨਾ ਮਾਂ, ਇਹੋ ਜਿਹੀਆਂ ਗੱਲਾਂ ਨਾ ਤੂੰ ਕਰਿਆ ਕਰ, ਐਵੇਂ ਜੇ ਗੁੱਤ 'ਚ ਹੱਥ ਪਾਏਂਗੀ ਕੱਲ ਕਲਾ ਨੂੰ ਉਹ ਤੇਰੇ ਮੂਹਰੇ ਬੋਲੂਗੀ, ਆਪਾਂ ਆਪਦੀ ਨੂੰਹ ਨੂੰ ਨਾ ਵਿਗਾੜਨਾ ਨਹੀਂ ਹੈਗਾ।
ਇਹ ਤਾਂ ਗੱਲ ਤੇਰੀ ਸਹੀ ਹੈ ਪੁੱਤ, ਅੱਜ ਤਾਂ ਉਹ ਮੈਨੂੰ ਮਾਂ ਮਾਂ ਕਰਦੀ ਹੈ, ਮੈਨੂੰ ਵੀ ਚੰਦਰੀ ਦਾ ਨਾ ਆਪਦੀਆਂ ਧੀਆਂ ਵਾਂਗੂ ਮੋਹ ਆਉਂਦਾ, ਪਰ ਕੀ ਕਰਾਂ, ਆਹ ਲੋਕ ਜਦੋਂ ਨਾ ਪੁੱਠੀਆਂ ਸਿੱਧੀਆਂ ਉਂਗਲਾਂ ਲਾ ਦਿੰਦੇ ਆ, ਫਿਰ ਮੇਰਾ ਵੀ ਮਨ ਜਾ ਇੱਕਾ ਜਿਹੜਾ ਹੁਣ ਤੈਨੂੰ ਪਤਾ ਹੀ ਆ ਪੁੱਤ, ਆਹ ਪੱਚੀ ਕਿੱਲਿਆਂ ਵਾਲਾ ਮੁੰਡਾ ਮਾਰਿਆ ਚੰਦਰੀ ਨੇ, ਉਹਦੇ ਕਰਕੇ ਨਾ ਮੇਰਾ ਤੈਨੂੰ ਦੇਖ ਕੇ ਅਨਮੋਲ ਮਨ ਜਾ ਹੋ ਜਾਂਦਾ ਪੁੱਤ ਵੀ ਜੇ ਮੇਰੇ ਪੁੱਤ ਨਾਲ ਇਹ ਕੁਛ ਹੋ ਗਿਆ ਮੈਂ ਤਾਂ ਜਿਉਂਦੀ ਏ ਮਰ ਜੂੰਗੀ।
ਉਹ ਤਾਂ ਮਾਂ, ਮੈਂ ਤੇਰੀ ਗੱਲ ਮੰਨਦਾ ਵੀ ਉਹਨੇ ਆਪਦਾ ਘਰ ਵਾਲਾ ਮਾਰਿਆ, ਬਹੁਤ ਵੱਡੀ ਗਲਤੀ ਕੀਤੀ ਆ, ਉਹਨੂੰ ਇਹੋ ਜਿਹਾ ਕੁਝ ਕਰਨਾ ਨਹੀਂ ਚਾਹੀਦਾ ਸੀ, ਪਰ ਪ੍ਰੀਤ ਇਹੋ ਜਿਹੀ ਨਹੀਂ ਹੈਗੀ ਮਾਂ।
ਉਹ ਤਾਂ ਗੱਲ ਹੈ ਪੁੱਤ, ਪੰਜੇ ਉਂਗਲਾਂ ਇੱਕ ਜਿਹੀਆਂ ਤਾਂ ਨਹੀਂ ਹੁੰਦੀਆਂ, ਪਰ ਕਹਿੰਦੇ ਹੁੰਦੇ ਆ ਨਾ ਮਾਵਾਂ ਨੂੰ ਤਾਂ ਡਰ ਹੁੰਦਾ ਹੀ ਹੈ।
ਮਾਵਾਂ ਨੂੰ ਤਾਂ ਬਥੇਰਾ ਡਰ ਹੁੰਦਾ, ਤੂੰ ਐਵੇਂ ਨਾ ਫਿਕਰ ਕਰਿਆ ਕਰ ਮੇਰੀ, ਜੇ ਤੂੰ ਮੇਰੇ ਨਾਲ ਆ ਮੈਂ ਵੀ ਤੇਰੇ ਨਾਲ ਆ ਤੇ ਪ੍ਰੀਤ ਵੀ ਆਪਣੇ ਨਾਲ ਆ।
ਇਹ ਤਾਂ ਗੱਲ ਠੀਕ ਹੈ ਪੁੱਤ,
ਨਾਲੇ ਪ੍ਰੀਤ ਨੂੰ ਇਹੋ ਜਿਹਾ ਕੁਝ ਕਰਨ ਦੀ ਕੀ ਲੋੜ ਹੈ, ਜਿਹੜੇ ਉਹਦੇ ਸ਼ੌਂਕ ਹੈ ਆਪਾਂ ਸਾਰੇ ਪੂਰੇ ਕਰੀ ਜਾਂਦੇ ਆ, ਜਿਹੜੀ ਕੋਈ ਗੱਲ ਕਹਿੰਦੀ ਆ ਲਿਆ ਕੇ ਪਹਿਲਾਂ ਹਾਜ਼ਰ ਕਰ ਦਿੰਦੇ ਆ, ਓਏ ਉਹਨੂੰ ਬਾਹਰ ਜਾਣ ਦੀ ਕੀ ਲੋੜ ਆ ਮਾਂ?
ਉਹ ਤਾਂ ਗੱਲ ਇਹ ਤਾਂ ਗੱਲ ਤੇਰੀ ਠੀਕ ਹੈ ਪੁੱਤ। ਉਹ ਤਾਂ ਬਸ ਜਦੋਂ ਤੇਰੀ ਚਾਚੀ ਮੈਨੂੰ ਕਹੀ ਗਈ ਆ ਕਿ ਉਹਨੂੰ ਵੀ ਤਾਂ ਸਭ ਕੁਝ ਮਿਲਦਾ ਸੀ, ਉਹਨੂੰ ਆਪਦੇ ਪੁੱਤਾਂ ਨਾਲੋਂ ਵੱਧ ਮੋਹ ਕਰਦੇ ਸੀ, ਉਹ ਐਂ ਕਰ ਗਈ ਐਂ ਕਰ ਗਈ, ਇਹ ਨਾ ਐਂ ਕਰਦੇ, ਬਸ ਮੇਰਾ ਵੀ ਮਨ ਜਿਹਾ ਡਰ ਗਿਆ।
ਇਹ ਤਾਂ ਸੋਚਣ ਦੀਆਂ ਗੱਲਾਂ ਮਾਂ, ਜਿਵੇਂ ਜਿਹੜਾ ਕੁਛ ਆਪਾਂ ਸੋਚੀ ਜਾਵਾਂਗੇ ਉਹੀ ਫਿਰ ਬੰਦੇ ਦੇ ਦਿਮਾਗ 'ਚ ਘੁੰਮੀ ਜਾਂਦਾ ਆ। ਚਾਚੀ ਦੀਆਂ ਸੁਣ ਲਿਆ ਕਰ, ਐਵੇਂ ਦਿਲ ਤੇ ਨਾ ਲਾਇਆ ਕਰ, ਜਿਹੜਾ ਕੁਛ ਕਹਿੰਦੀ ਹੁੰਦੀ ਆ ਸੁਣ ਲਿਆ ਕਰ, ਸਿਰ ਉੱਤੋਂ ਦੀ ਟਪਾ ਦਿਆ ਕਰ। ਕੋਈ ਨਾ ਜਿੱਦੇ ਮੈਨੂੰ ਮਿਲੀ ਨਾ, ਮੈਂ ਕਰੂੰ ਉਹਦੀ ਬਣਾਉ ਬੱਦਰੀ ਵੀ ਚਾਚੀ ਤੈਨੂੰ ਕੀ ਲੋੜ ਆ ਇਹੋ ਜਿਹਾ ਕੁਛ ਕਰਨ ਦੀ।
ਚੱਲ ਪੁੱਤ ਕਾਹਦੇ ਵਾਸਤੇ, ਕੋਈ ਨਾ, ਉਹ ਤਾਂ ਮੈਂ ਆਪ ਹੀ ਬਥੇਰਾ ਬਣਾ ਦੂੰ ਜਦੋਂ ਦੁਬਾਰੇ ਘਰੇ ਆਈ।
ਉਹ ਉਹ ਨਹੀਂ ਮਾਂ, ਪਤਾ ਕੀ ਚੱਕਰ ਆ, ਐਵੇਂ ਲੋਕਾਂ ਦੇ ਘਰਾਂ 'ਚ ਤੁਰੀ ਫਿਰਦੀ ਆ, ਉਂਗਲਾਂ ਲਾਉਂਦੀ ਆ, ਚੰਗਾ ਜਿਹਾ ਨਹੀਂ ਲੱਗਦਾ ਫਿਰ। ਨਾਲੇ ਉਹਦਾ ਤਾਂ ਤੈਨੂੰ ਪਤਾ ਹੀ ਆ, ਲੁੱਤਰ ਖੋਲ ਤਾਂ ਹੈਗੀ ਆ, ਉਹ ਤਾਂ ਕੰਮ ਹੀ ਇਹ ਹੈ ਲੋਕਾਂ ਦੇ ਘਰਾਂ 'ਚ ਜਾ ਕੇ ਪਵਾੜ ਪਾਉਣਾ। ਨਾਲੇ ਤੂੰ ਉਹਦੇ ਪਿੱਛੇ ਆਪਦੀ ਨੂੰਹ ਨਾਲ ਥੋੜੀ ਫਰਕ ਪਾਉਣਾ।
ਇਹ ਤਾਂ ਹੈ ਪੁੱਤ, ਸ਼ੁਕਰ ਹੈ ਮੈਂ ਤਾਂ ਕਾਮਲੀ ਹੈਗੀ ਆ, ਤੂੰ ਸੁਲਝਿਆ ਹੋਇਆ ਪੁੱਤ। ਜਦੋਂ ਮੈਂ ਲੋਕਾਂ ਦੀਆਂ ਗੱਲਾਂ 'ਚ ਆ ਜਾਂਦੀ ਆ, ਤੂੰ ਮੈਨੂੰ ਇੰਨੇ ਪਿਆਰ ਨਾਲ ਸਮਝਾਉਣਾ ਵੀ ਮੇਰੇ ਵੀ ਸਮਝ 'ਚ ਆ ਜਾਂਦੀ। ਜੇ ਕਿਤੇ ਤੂੰ ਵੀ ਮੇਰੇ ਵਰਗਾ ਕਾਮਲਾ ਹੁੰਦਾ, ਅੱਜ ਨੂੰ ਆਪਣੇ ਤਾਂ ਭਾਂਡੇ ਖਿਲਰੇ ਹੋਣੇ ਸੀ।
ਗੱਲ ਤਾਂ ਫਿਰ ਉਹੀ ਹੈ, ਜੇ ਹੁਣ ਤੂੰ ਮੈਨੂੰ ਦੱਸਤੀ, ਮੈਂ ਜਾ ਕੇ ਉਹਦੀ ਗੁੱਤ 'ਚ ਹੱਥ ਪਾ ਲਿਆ, ਫਿਰ ਹੋ ਗਿਆ ਨਾ ਘਰ ਖਰਾਬ, ਫਿਰ ਚਾਰ ਦਿਨ ਕੱਢੂਗੀ।
ਉਹੀ ਤਾਂ ਗੱਲ ਹੈ, ਸ਼ਰੀਕ ਤਾਂ ਨਾਲੇ ਸ਼ਰੀਕ ਤਾਂ ਘਰ ਪੁੱਟ ਕੇ ਹੀ ਖੁਸ਼ ਹੁੰਦੇ ਆ।
ਉਹ ਗੱਲ ਤਾਂ ਉਹੀ ਆ ਮਾਂ, ਉਹਨਾਂ ਨੂੰ ਤਾਂ ਇਹ ਆ ਵੀ ਇਹਨਾਂ ਨੂੰ ਇੰਨੀ ਸੋਹਣੀ ਨੂੰਹ ਕਿਵੇਂ ਮਿਲ ਗਈ।
ਇਹ ਤਾਂ ਗੱਲ ਹੈ ਪੁੱਤ।
ਹਾਂ, ਚੱਕਰ ਤਾਂ ਸਾਰਾ ਇਹ ਆ। ਉਹ ਚੱਲ ਕੋਈ ਨਾ ਮਾਂ, ਫਿਰਦੀ ਰਹਿਣ ਦੇ ਭੌਂਕਦੀ, ਓਏ ਉਹਨੂੰ ਤਾਂ ਆਦਤ ਹੀ ਹੈ ਸ਼ੁਰੂ ਤੋਂ।
ਚੱਲ ਕੋਈ ਨਾ, ਜਦੋਂ ਮੈਨੂੰ ਪਤਾ ਹੀ ਹੈ ਪੁੱਤ, ਬਸ ਕੋਈ ਨਾ, ਵਧੀਆ ਤੂੰ ਇਹ ਗੱਲ ਮੈਨੂੰ ਸਮਝਾਤੀ ਵੀ ਚੱਲ ਇੱਕੋ ਜਿਹੇ ਨੇਗੇ, ਚਾਹ ਪਾਣੀ ਪੀ ਲਿਆ ਹੋ ਕਿਤੇ ਬਹਿ ਕੇ, ਐਡੀ ਕੀ ਗੱਲ।
ਕਿੰਨੇ ਘਰ ਪੱਟੇ ਆ ਉਹਨੇ, ਤੈਨੂੰ ਤਾਂ ਪਤਾ ਹੀ ਹੈ। ਆਹ। ਉਹ ਕੋਈ ਨਾ ਮਾਂ, ਇੰਨਾ ਨੂੰ ਤੂੰ ਸੋਚਿਆ ਕਰ, ਕੋਈ ਨਾ ਬਾਕੀ ਉਹਨੂੰ ਮੈਂ ਆਪੇ ਪ੍ਰੀਤ ਨਾਲ ਗੱਲ ਕਰ ਲੂੰਗਾ ਵੀ ਭਾਈ ਇਹੋ ਜੀ ਗੱਲ ਤੂੰ ਅੱਗੇ ਤੋਂ ਆਪਦਾ ਧਿਆਨ ਰੱਖੀ, ਆਸਾ ਪਾਸਾ ਦੇਖ ਕੇ ਜੇ ਚਾਹ ਪਾਣੀ ਪੀਣਾ ਵੀ ਆ ਤਾਂ ਆਸਾ ਪਾਸਾ ਦੇਖ ਕੇ ਬਹਿ ਜਾ ਕਰ ਕਿਤੇ।
ਚੱਲ ਕਾਹਨੂੰ ਪੁੱਤ, ਐਵੇਂ ਜਵਾਕੜੀ ਆਖੂਗੀ ਵੀ ਮੇਰੇ ਤੇ ਸ਼ੱਕ ਕਰਦੀ ਹੈ ਮੇਰੀ ਮੰਮੀ, ਮੈਂ ਤਾਂ ਮਾਂ ਮਾਂ ਕਰਦੀ ਰਹਿੰਦੀ ਆ।
ਉਹ ਨਹੀਂ ਮਾਂ, ਪਤਾ ਕੀ ਚੱਕਰ ਆ, ਸਾਡੇ 'ਚ ਇੱਕ ਦੂਜੇ ਨਾਲ ਬੌਂਡਿੰਗ ਵਧੀਆ ਬਣੀ ਹੋਈ ਆ, ਜੇ ਇੱਕ ਦੂਜੇ ਕੋਲ ਇਹੋ ਜੀ ਗੱਲ ਕਰ ਵੀ ਲਵਾਂਗੇ ਤਾਂ ਸਾਨੂੰ ਤਾਂ ਤਾਂ ਵੀ ਕੋਈ ਹੋਣੀ, ਜੇ ਤੇਰੀ ਕਹੀ ਗੱਲ ਦੂਰ ਹੋ ਜਾਂਦੀ ਹੈ ਮਾਂ।
ਇਹ ਤਾਂ ਹੈ ਪੁੱਤ, ਸ਼ੁਕਰ ਹੈ ਰੱਬ ਦਾ ਮੈਂ ਸਿੱਧੀ ਪ੍ਰੀਤ ਨਾਲ ਗੱਲ ਨਾ ਕੀਤੀ, ਨਹੀਂ ਤਾਂ ਐਵੇਂ ਵਾਧਾ ਵੱਧ ਜਾਣਾ ਸੀਗਾ।
ਨਾ ਨਾ, ਜੇ ਕੋਈ ਗੱਲ ਹੁੰਦੀ ਆ ਤੂੰ ਮੇਰੇ ਨਾਲ ਕਰ ਲਿਆ ਕਰ। ਲੈ ਮਾਂ ਤੂੰ ਐਂ ਕਰ, ਪ੍ਰੀਤ ਨੂੰ ਕਹਿ ਕੇ ਨਾ ਹੁਣ ਘੁੱਟ ਚਾਹ ਦੀ ਬਣਵਾ। ਹਾਂ ਉੱਤੀ ਲਿਆਈ।
ਚੱਲ ਠੀਕ ਹੈ, ਪ੍ਰੀਤ ਨੂੰ ਕਾਹਨੂੰ ਕਹਿਣਾ, ਮੈਂ ਆਪ ਹੀ ਬਣਾ ਦੂੰ, ਨਾਲੇ ਘੁੱਟ ਪ੍ਰੀਤ ਪੀ ਲੂਗੀ।
ਉਹ ਨਾ ਨਾ, ਨਾਲੇ ਉਹ ਪੀਲੂ, ਚੱਲ ਕੋਈ ਨਹੀਂ, ਤੂੰ ਉਹਦੇ ਨਾਲ ਕਰ ਲੈ ਗੱਲ ਜਾ ਕੇ। ਹਾਂ ਕੋਈ ਨਾ, ਬਸ ਆ ਕੋਈ ਗੱਲ ਨਾ ਛੇੜੀ ਮਾਂ, ਇੱਥੇ ਹੀ ਪਿਆ ਮਾਂ ਮੈਂ, ਕੋਈ ਨਾ।
ਠੀਕ ਹੈ ਪੁੱਤ। ਨਾ ਨਾ ਪੁੱਤ ਕੋਈ ਨਾ।
ਪਾਣੀ ਪੀਣ ਦਾ ਵੀ ਨਹੀਂ ਟਾਈਮ ਮਿਲਦਾ।
ਪ੍ਰੀਤ ਪੁੱਤ ਕੀ ਕਰਦੀ ਸੀ?
ਕੁਛ ਨਹੀਂ ਮਾਂ, ਪਾਣੀ ਪੀਣ ਲੱਗੀ ਆ।
ਅੱਛਾ ਚੱਲ ਕੋਈ ਨਾ, ਪਾਣੀ ਤਾਂ ਨਹੀਂ ਤਾਂ ਪੀ ਲੈ। ਹੁਣ ਨਾ ਅਨਮੋਲ ਆ ਗਿਆ ਸੀ ਪੁੱਤ, ਤੂੰ ਚਾਹ ਦੀ ਘੁੱਟ ਬਣਾ ਦੇ।
ਆ ਗਏ ਉਹ?
ਹਾਂ ਆ ਗਿਆ ਉਹ, ਤੇ ਕੋਠੇ ਤੇ ਹੀ ਬੈਠਾ ਹੈਗਾ, ਭਾਵੇਂ ਉੱਤੇ ਹੀ ਲੈ ਜੀ, ਨਾਲੇ ਦੋ ਮਿੰਟ ਤੂੰ ਧੁੱਪ ਸੇਕ ਲਈ।
ਅੱਛਾ, ਚੱਲ ਕੋਈ ਨਾ ਮਾਂ, ਚਾਹ ਤਾਂ ਮੈਂ ਬਣਾ ਦਨੀ ਆ। ਮਿੱਠਾ ਵੱਧ ਪਾ ਦਾਂ ਕਿ ਘੱਟ ਪਾ ਦਾਂ ਹੁਣ ਉਹਨਾਂ ਨੂੰ?
ਉਹ ਨਹੀਂ ਪੁੱਤ, ਉਹ ਸਵੇਰੇ ਸਵੇਰੇ ਹੀ ਵੱਧ ਚਾਹ ਦਾ ਮਿੱਠਾ ਭਾਲਦਾ, ਇਸ ਵੇਲੇ ਤਾਂ ਨਾ ਬਸ ਨਾ ਮਾਤਰ ਹੀ ਹੋਵੇ।
ਪਰ ਘਰੇ ਕੁਛ ਖਾਣ ਨੂੰ ਤਾਂ ਹੈ ਨਹੀਂ ਮਿੱਠਾ ਵਗੈਰਾ, ਬਿਸਕੁਟ ਵਗੈਰਾ ਨਹੀਂ ਉਹ ਲੈ ਜਾਂਦੀ, ਉਹ ਖਾ ਲੈਂਦੇ ਭੋਰਾ।
ਅੱਛਾ ਕੋਈ ਨਾ ਪੁੱਤ, ਜੇ ਤੇਰਾ ਕੁਝ ਖਾਣ ਨੂੰ ਜੀ ਕਰਦਾ ਮੈਨੂੰ ਦੱਸ ਦੇ, ਹਾਂ ਮੈਂ ਦੁਕਾਨ ਤੋਂ ਲਿਆ ਕੇ ਦੇ ਦਿੰਨੀ ਆ।
ਮੈਂ ਕਾਹਨੂੰ ਖਾਣਾ, ਮੈਨੂੰ ਐ ਵੀ ਚਲੋ ਬਾਹਰੋਂ ਆਏ ਨੇ, ਭੁੱਖ ਲੱਗੀ ਥੋੜੀ ਬਹੁਤੀ, ਵੀ ਚਾਹ ਨਾਲ ਚਲੋ ਕੁਛ ਦੇ ਦਿੰਦੀ ਹੁਣ।
ਲੈ ਹੈ ਦੇਖ ਮੇਰਾ ਕਾਮਲਾ ਜਿਹਾ ਪੁੱਤ, ਉਹਦੀ ਫਿਕਰ ਹੈ। ਤੂੰ ਵੀ ਤਾਂ ਸਕੂਲ 'ਚ ਸਾਰਾ ਦਿਨ ਮਰ ਕੇ ਹੀ ਆਈ ਐ, ਨਾਲੇ ਜਵਾਕਾਂ ਨਾਲ ਸਿਰ ਖਪਾਈ ਕਰਨੀ ਸੌਖੀ ਐ।
ਮੇਰਾ ਤਾਂ ਸਰ ਜੂ ਮਾਂ, ਬਸ ਐਂ ਆ ਵੀ ਚੱਲ ਜੇ ਉਹਨਾਂ ਨੂੰ ਕੁਛ ਮਿਲ ਜੇ ਨਾ ਬਹੁਤ ਹੈਗਾ।
ਚੱਲ ਕੋਈ ਨਾ, ਨਾਲੇ ਉਹ ਖਾ ਲੂਗਾ। ਦੱਸ ਫਿਰ ਕੀ ਲਿਆਦਾ, ਮੈਂ ਉਹੀ ਲਿਆ ਦੂੰ ਮੇਰੇ ਪੁੱਤ ਨੂੰ।
ਬਸ ਮਾਂ, ਉਹ ਤਾਂ ਹੁਣ ਭੁਜੀਆ ਵਗੈਰਾ ਹੀ ਖਾਂਦੇ ਨੇਗੇ। ਪਾਣੀ ਬਹੁਤ ਹੈ ਇੰਨਾ ਕੁ?
ਬਸ ਪੁੱਤ, ਆਪਾਂ ਤਿੰਨ ਤਾਂ ਜੀ ਆਂਗੇ, ਬਾਹਲੀ ਚਾਹ ਤੋਂ ਕੀ ਕਰਾਉਣਾ ਹੈਗਾ।
ਤਿੰਨ ਜੀ ਮਾਂ, ਤੁਹਾਨੂੰ ਸੌਖਾ ਕਹਿਤਾ, ਆਪਣੇ 'ਚ ਨਾ ਤਿੰਨ ਨਹੀਂ ਪੰਜ ਸੱਤ ਜੀ ਨੇਗੇ। ਮੈਂ ਵੀ ਘੁੱਟ ਪੀਣੀ ਆ, ਤੁਸੀਂ ਵੀ ਘੁੱਟ, ਤੇ ਉਹ ਨੇ ਕੌਲਾ ਭਰ ਭਰ ਪੀਂਦੇ ਨੇ ਚਾਹ ਦਾ। ਪਤਾ ਨੀ ਕੀ ਇੰਨੀ ਚਾਹ ਉਹਨਾਂ ਨੂੰ ਉਤਾਰਦੀ ਆ ਮਾਂ, ਸਾਰਾ ਦਿਨ ਉਹਨਾਂ ਨੂੰ ਚਾਹ ਚਾਹੀਦੀ ਹੈ।
ਚੱਲ ਪੁੱਤ ਚਾਹ ਹੀ ਪੀਂਦਾ ਹੈ, ਕਰਮ ਵਾਲੀ ਐ ਤੂੰ ਤਾਂ। ਆਹ ਜਿਹੜੇ ਲੋਕ ਇੰਨੇ ਇੰਨੇ ਨਸ਼ਾ ਕਰਦੇ ਆ ਨਾ, ਉਹਨਾਂ ਨਾਲੋਂ ਤਾਂ ਸੌਖੇ ਆ ਆਪਾਂ, ਆਪਣਾ ਤਾਂ ਘਰ ਬਾਲਾ ਕਰਮ ਵਾਲਾ ਹੈ ਪੁੱਤ।
ਇਹ ਤਾਂ ਹੈ ਮਾਂ, ਨੀ ਦੇਖ ਲਾ ਨਾ ਨਿੱਕੇ ਨਿੱਕੇ ਜਵਾਕ ਨੇ ਜਿਹੜੇ ਆ ਚਿੱਟੇ ਦੇ ਨਸ਼ੇ 'ਚ ਲੱਗੇ ਪਏ ਨੇ, ਸਰਿੰਜਾਂ ਲਾਉਂਦੇ ਨੇ, ਪਤਾ ਨੀ ਕੀ ਹਾਲ ਹੋਊ ਉਹਨਾਂ ਦਾ।
ਹੋਰ ਪੁੱਤ।
ਪਰ ਸਰਕਾਰ ਵੀ ਨੀ ਮਾਂ ਚੱਜਦੀ ਹੈਗੀ, ਜੇ ਕਿਤੇ ਸਰਕਾਰ ਪਿੱਛੋਂ ਹੀ ਰੋਕ ਟੋਕ ਲਾ ਕੇ ਰੱਖੇ ਨਾ ਨਸ਼ੇ ਨੂੰ, ਤਾਂ ਇੱਥੇ ਤੱਕ ਤਾਂ ਗੱਲਾਂ ਹੀ ਨਾ ਪਹੁੰਚਣ।
ਉਹ ਪੁੱਤ, ਸਰਕਾਰ ਦੇ ਸਭ ਕੁਛ ਹੱਥ 'ਚ ਹੈ। ਹਾਂ ਸਰਕਾਰ ਨੂੰ ਵੀ ਨਸ਼ੇ 'ਚ ਹੀ ਦੋ ਰੁਪਈਏ ਬਣਦੇ ਆ। ਜੇ ਕਿਤੇ ਹਾਂ ਜਵਾਕ ਪੜ੍ਹ ਲਿਖ ਕੇ ਚੰਗੇ ਕੰਮਾਂ ਤੇ ਲੱਗ ਗਏ, ਸਰਕਾਰ ਨੂੰ ਕੀ ਧਰਿਆ ਪਿਆ ਹੈਗਾ। ਆਹ ਨਸ਼ਿਆਂ 'ਚ ਵੜ ਕੇ ਸਰਕਾਰ ਦਾ ਵੀ ਫਾਇਦਾ ਹੈਗਾ।
ਨਾ ਮਾਂ, ਵੈਸੇ ਇੰਨਾ ਕੁ ਕਿੰਨਾ ਕੁ ਟਾਈਮ ਇਹ ਸਰਕਾਰ ਮਾਵਾਂ ਦੇ ਪੁੱਤ ਮਰਵਾਊਗੀ? ਮੈਂ ਕਹਿੰਦੀ ਹਾਂ ਅੱਜ ਕੱਲ੍ਹ ਉੱਦਾਂ ਨਹੀਂ ਬੰਦਾ ਮਰਦਾ, ਜਿੱਦਾਂ ਓਵਰਡੋਜ਼ ਲਾ ਲੈਂਦੇ ਨੇ ਨਾ, ਉਹਦੇ ਨਾਲ ਨਸ਼ੇ ਨਾਲ ਕਿੰਨੇ ਮੁੰਡੇ ਮਰ ਜਾਂਦੇ ਨੇਗੇ।
ਹੋਰ ਪੁੱਤ, ਹਾਂ ਆਪਣੇ ਗੁਆਂਢ 'ਚ ਦੇਖ ਲੈ, ਦਸਾਂ ਦਿਨਾਂ ਬਾਅਦ ਲੋਥ ਥਿਆਈ ਆ। ਕੀ ਕੋਈ ਮਾਂ ਦੀ ਜੂਨ ਸੀ ਉਹਦੀ ਵਿਚਾਰੀ ਦੀ, ਕਿੱਥੇ ਕਿੱਥੇ ਨੀ ਭਟਕੀ ਤੁਰੀ ਫਿਰੀ ਉਹ, ਲੈ ਥਾਣੇ ਦਰਬਾਰੇ ਉਹ ਤਾਂ ਪੁੱਤ ਨੂੰ ਲੱਭਦੀ ਤੁਰੀ ਫਿਰੀ, ਪਰ ਕੀ ਪਤਾ ਸੀਗਾ ਵੀ ਘਰ ਦੀ ਕੰਧ ਨਾਲ ਹੀ ਮਰਿਆ ਪਿਆ ਹੈਗਾ। ਕਦੇ ਕਦੇ ਤਾਂ ਨਾ ਐ ਸੋਚ ਕੇ ਮੇਰਾ ਬਾਹਲਾ ਹੀ ਮਨ ਡਰਦਾ ਹੈਗਾ। ਫਿਰ ਮੈਂ ਕਹਿ ਦਿੰਦੀ ਹਾਂ ਵੀ ਚੱਲ ਅਨਮੋਲ ਤਾਂ ਸਿਆਣਾ ਹੈਗਾ, ਪਰ ਉਹ ਵੀ ਤਾਂ ਪੁੱਤ ਮਾਮਾ ਹੀ ਨੇ ਜਿਨ੍ਹਾਂ ਦੇ ਪੁੱਤ ਤੁਰੀ ਜਾਂਦੇ ਹੈਗੇ।
ਇਹ ਤਾਂ ਹੈ। ਮੈਂ ਕਹਿੰਦੀ ਹਾਂ ਮਾਂ, ਕਈ ਮਾਵਾਂ ਤਾਂ ਇਹੋ ਜਿਹੀਆਂ ਨੇ ਜਿਨ੍ਹਾਂ ਦਾ ਕੱਲਾ ਕੱਲਾ ਪੁੱਤ ਆ ਤੇ ਉਹ ਵੀ ਨਸ਼ਿਆਂ ਦੇ ਵਿੱਚ ਆ। ਚਾਰ ਚਾਰ ਪੰਜ ਪੰਜ ਭੈਣਾਂ ਹੁੰਦੀਆਂ ਨੇ, ਪਰ ਕੱਲਾ ਮੁੰਡਾ ਦੇਖ ਲਓ ਉਹ ਨਸ਼ਿਆਂ ਵੱਲ ਹੁੰਦਾ ਗਾ।
ਉਹੀ ਤਾਂ ਗੱਲ ਹੈ ਪੁੱਤ, ਹੁਣ ਆਹ ਸਰਕਾਰ ਵੀ ਛੋਟੀਆਂ ਮਛਲੀਆਂ ਨੂੰ ਫੜ ਫੜ ਅੰਦਰ ਸਿੱਟੀ ਜਾਂਦਾ ਵੀ ਦੱਸ ਇਹਨਾਂ ਨੂੰ ਨਿੱਕੇ ਮੋਟਿਆਂ ਨੂੰ ਫੜੀ ਜਾਂਦੇ ਹੋ, ਇੱਕ ਨੂੰ ਫੜ ਲਓਗੇ ਨਸ਼ੇ ਵਾਲੇ ਨੇ ਤਾਂ ਦੂਸਰੇ ਤੋਂ ਨਸ਼ਾ ਲੈ ਲੈਣਾ, ਜੇ ਉੱਪਰੋਂ ਹੀ ਬੰਦ ਕਰਦਾ ਨਾ।
ਮਾਂ, ਮੈਂ ਕਹਿੰਦੀ ਹਾਂ ਮੈਂ ਤਾਂ ਆਪਦੇ ਅੱਖੀ ਇਹੋ ਜਿਹੇ ਬੰਦੇ ਦੇਖੇ ਨੇਗੇ ਜਿਹੜੇ ਆ ਮੁੰਡੇ ਨਸ਼ਾ ਵੇਚਦੇ ਨੇ, ਪੁਲਿਸ ਫੜ ਤਾਂ ਲੈਂਦੀ ਆ, ਤਾਂ ਦੇ ਉਹਨਾਂ ਤੋਂ ਨਸ਼ਾ ਖੋਹ ਲੈਂਦੀ ਹੈਗੀ ਤੇ ਉਹਨਾਂ ਨੂੰ ਰੁਪਈਏ ਹੋਰ ਉਹ ਕਰਕੇ ਕਹਿੰਦਾ ਅੱਗੇ ਹੋਰ ਵੀ ਇੱਧਰੋਂ ਸਾਨੂੰ ਲਿਆ ਕੇ ਦਿਓ ਪੈਸੇ। ਪਤਾ ਨਹੀਂ ਪੰਜਾਬ ਪੁਲਿਸ ਕਿਹੜੇ ਕੰਮਾਂ 'ਚ ਪੈ ਰਹੀ ਹੈਗੀ ਵੀ ਤੁਹਾਨੂੰ ਐਡੀ ਸੋਹਣੀ ਨੌਕਰੀ ਮਿਲ ਗਈ, ਸਰਕਾਰੀ ਨੌਕਰੀ ਹੈ, ਬਥੇਰਾ ਪੈਸਾ ਘਰੇ ਡਿੱਗਦਾ ਗਾ, ਪਰ ਕਾਹਨੂੰ ਉਹਨਾਂ ਨੂੰ ਸਿਰਫ ਇਹ ਹੁੰਦਾ ਵੀ ਸਾਡੇ ਤਾਂ ਹੋਰ ਪੈਸਾ ਡਿੱਗੇ ਘਰੇ। ਪਰ ਐਂ ਆ ਆਹ ਦੋ ਨੰਬਰ ਦੀ ਕਮਾਈ ਨਾਲ ਨਾ ਕਦੇ ਢਿੱਡ ਨਹੀਂ ਭਰਦੇ ਹੁੰਦੇ, ਨਿਕਲਣਗੇ ਜ਼ਰੂਰ ਇਹ।
ਉਹ ਇਹ ਤਾਂ ਗੱਲ ਪੁੱਤ ਤੇਰੀ ਸਿਆਣੀ ਹੈ, ਨਾਲੇ ਫੜਦੇ ਵੀ ਹੁਣ ਬੇਹੱਕਿਆਂ ਤੇ ਤਾਂ ਇਹ ਪਰਚੇ ਬਣਾਈ ਜਾਂਦੇ ਆ, ਤੇ ਜਿਹੜੇ ਇਹੋ ਜਿਹਾ ਕੰਮ ਕਰਦੇ ਆ ਇਹਨਾਂ ਨੂੰ ਹਫਤਾ ਦਈ ਜਾਂਦੇ ਆ, ਉਹਨਾਂ ਬੰਨੀ ਤਾਂ ਇਹ ਦੇਖਦੇ ਵੀ ਨਹੀਂਗੇ।
ਕਾਹਨੂੰ ਕਿਸੇ ਵੱਲ ਕੋਈ ਮਾਂ ਦੇਖਦਾ ਹੁੰਦਾ, ਜਦੋਂ ਇਹਨਾਂ ਦਾ ਸਰਕਾਰ ਦਾ ਨਾ ਆਪਦਾ ਕੋਈ ਧੀ ਧੀ ਪੁੱਤ ਨਸ਼ੇ ਤੇ ਲੱਗੂ, ਸ਼ਰਮ ਤਾਂ ਇਹਨਾਂ ਨੂੰ ਉਦੋਂ ਆਊਗੀ। ਉਦੋਂ ਕਿਤੇ ਜਾ ਕੇ ਜੇ ਇਹਨਾਂ ਦਾ ਕੋਈ ਪੁੱਤ ਮਰ ਗਿਆ ਨਾ, ਫਿਰ ਪਤਾ ਲੱਗੂ ਇਹਨਾਂ ਨੂੰ ਵੀ ਹਾਂ ਭਾਈ ਆਹ ਨਸ਼ਾ ਅਸੀਂ ਚਲਾਇਆ ਹੋਇਆ ਤੇ ਅਸੀਂ ਆਪਣਾ ਘਰ ਹੀ ਖਰਾਬ ਕਰ ਲਿਆ।
ਉਹ ਤਾਂ ਗੱਲ ਤੇਰੀ ਪੁੱਤ ਸਹੀ ਆ, ਇਹ ਪੁਲਿਸ ਵਾਲੇ ਵੀ ਨਾਲ ਹੀ ਰਲੇ ਹੁੰਦੇ ਆ। ਚੱਲ ਧੀਏ, ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਆਪਾਂ। ਹਾਂ ਤੂੰ ਚਾਹ ਦੀ ਘੁੱਟ ਬਣਾ ਲੈ ਤੇ ਮੈਂ ਤੈਨੂੰ ਇੰਨੇ ਕੁਛ ਖਾਣ ਨੂੰ ਲਿਆ ਦਾਂ, ਜੇ ਦੁਕਾਨ ਖੁੱਲੀ ਹੋਈ ਉਹ ਵੀ ਤਾਂ।
ਚੱਲ ਚੰਗਾ ਵਾ, ਮੈਂ ਬਣਾ ਦਾਂ ਉਹਨਾਂ ਵਾਸਤੇ ਚਾਹ ਫਿਰ।
ਚੱਲ ਮੈਨੂੰ ਤਾਂ ਘੁੱਟ ਅੰਦਰ ਹੀ ਪਾ ਕੇ ਦੇ ਦੀ, ਤੁਸੀਂ ਭਾਵੇਂ ਦੋਵੇਂ ਜੀ ਕੋਠੇ ਤੇ ਪੀ ਲਿਓ ਬਹਿ ਕੇ।
ਚੱਲ ਕੋਈ ਨਾ ਮਾਂ।
ਪ੍ਰੀਤ, ਆਹ ਦੇਖੀ, ਆਹ ਕੌਣ ਆ ਮੁੰਡਾ?
ਹੂੰ।
ਆਹ ਕਿਹੜੇ ਮੁੰਡੇ ਨਾਲ ਬੈਠੀ ਆ?
ਕਿਹੜਾ ਮੁੰਡਾ? ਉਹ ਇਹ ਨਾ ਮੇਰਾ ਫਰੈਂਡ ਹੈਗਾ, ਅੱਜ ਮੈਨੂੰ ਉੱਥੇ ਕੈਫੇ ਦੇ ਕੋਲ ਮਿਲ ਗਿਆ ਸੀ। ਮੈਨੂੰ ਕਹਿੰਦਾ ਅੱਜ ਤੈਨੂੰ ਕੁਝ ਖਵਾ ਕੇ ਭੇਜ ਦਾਂਗਾ। ਮੈਂ ਕਿਹਾ ਨਾ ਨਾ ਬਾਈ, ਮੈਂ ਘਰੋਂ ਲੇਟ ਹੁੰਨੀ ਹੈਗੀ, ਮੈਂ ਘਰੇ ਪਹੁੰਚਣਾ ਟਾਈਮ ਤੇ। ਪਰ ਮੰਨਿਆ ਨਹੀਂ ਹੈਗਾ, ਹੁਣ ਹੈਗਾ ਕਲਾਸਮੇਟ ਸੀ। ਮੈਂ ਕਿਹਾ ਚੱਲ ਦੋ ਮਿੰਟ ਬੈਠ ਜਾਣੀ। ਪਰ ਤੁਹਾਡੇ ਕੋਲ ਫੋਟੋ ਕਿੱਥੋਂ ਆ ਗਈ ਇਹ?
ਉਹ ਯਾਰ ਆਹ ਚਾਚੀ ਨਹੀਂ ਆਪਣੀ ਅਮਨ, ਆ ਮਾਂ ਕੋਲ ਉਂਗਲਾਂ ਲਾ ਜਾਂਦੀ ਐ, ਪਰ ਮਾਂ ਨਾ ਜਮੀ ਉਹਦੀਆਂ ਉਂਗਲਾਂ 'ਚ ਨਹੀਂ ਆਉਂਦੀ।
ਯਾਰ ਇੱਕ ਤਾਂ ਨਾ ਮੇਰਾ ਤੁਹਾਡੀ ਚਾਚੀ ਨੇ ਬਹੁਤ ਲੋਭ ਪੀ ਰੱਖਿਆ।
ਓਏ ਉਹਦਾ ਤਾਂ ਨਾ ਮੈਂ ਕਿਸੇ ਦਿਨ ਐਸਾ ਮਾਨ ਤਾਨ ਕਰੂੰ, ਉਹ ਆਪਣੇ ਘਰੋਂ ਆਉਣੋਂ ਹੀ ਹਟ ਜੂ।
ਯਾਰ ਫਿਰ ਆ ਕੀ ਗੱਲ ਆ, ਚੋਰੀ ਫੋਟੋ ਖਿੱਚ ਰਹੀ ਹੈ ਕਿ ਸਿੱਧਾ ਮੇਰੇ ਮੂਹਰੇ ਆ ਕੇ ਫੋਟੋ ਖਿੱਚ ਲੈਂਦੀ ਬਾਈ।
ਓਏ ਗੱਲ ਤਾਂ ਉਹੀ ਆ, ਆ ਕੇ ਮਾਂ ਨੂੰ ਭੜਕਾਉਣ ਲੱਗ ਜਾਂਦੀ ਆ। ਤੇ ਤੂੰ ਐਂ ਦੇਖ, ਮਾਂ ਨੇ ਤੈਨੂੰ ਕੋਈ ਗੱਲ ਨਹੀਂ ਆਖੀ, ਮਾਂ ਨੇ ਮੈਨੂੰ ਪੁੱਛਿਆ, ਮੈਂ ਕਿਹਾ ਮਾਂ ਕਈ ਵਾਰ ਕੋਈ ਨਾਲ ਪੜਦਾ ਮੁੰਡਾ ਟੱਕਰ ਜਾਂਦਾ, ਬਹਿ ਗਏ ਹੋਣਗੇ ਕੌਫੀ ਪੀਣ।
ਅਨਮੋਲ, ਇਹ ਤਾਂ ਸ਼ੁਕਰ ਮਨਾਓ ਵੀ ਤੁਸੀਂ ਸਹੀ ਹੋਗੇ ਤੇ ਮੈਂ ਤੁਹਾਡੇ ਨਾਲ ਸਹੀ ਹਾਂ। ਜੇ ਕਿਤੇ ਤੁਹਾਡੀ ਜਗ੍ਹਾ ਦੇ ਉੱਤੇ ਕੋਈ ਹੋਰ ਹੁੰਦਾ, ਮੇਰੇ ਤਾਂ ਥਾਪੜਿਆਂ ਨਾਲ ਮੂੰਹ ਲਾਲ ਕਰ ਦਿੰਦਾ ਵੀ ਆਹ ਕਿਹੜਾ ਬੰਦਾ ਜਿਹਦੇ ਨਾਲ ਜੁੜ ਕੇ ਬੈਠੀ ਹੈਗੀ।
ਪਤਾ ਕੀ ਚੱਕਰ ਆ ਪ੍ਰੀਤ, ਮੈਂ ਵੀ ਪੜ੍ਹਿਆ ਲਿਖਿਆ, ਤੂੰ ਵੀ ਪੜ੍ਹੀ ਲਿਖੀ ਆ। ਯਾਰ ਹੁਣ ਜਦੋਂ ਕਾਲਜ ਪੜ੍ਹਦੇ ਆ ਜਾਂ ਇੱਕ ਦੂਜੇ ਨੂੰ ਪੜ੍ਹਾਉਂਦੇ ਆ।
ਚਾਚੀ ਨੂੰ ਨਾ ਤੁਸੀਂ ਇੱਕ ਵਾਰ ਘਰੇ ਬਹਾਨੇ ਨਾਲ ਬੁਲਾ ਕੇ ਲੈ ਕੇ ਆਓ, ਚਾਚੀ ਦਾ ਤਾਂ ਮੈਂ ਚੰਗੀ ਤਰ੍ਹਾਂ ਜਲੂਸ ਕੱਢੂ, ਆਪਦੀਆਂ ਤਾਂ ਉਹ ਤਾਂ ਸਾਂਭੀਆਂ ਨਹੀਂ ਜਾਂਦੀਆਂ ਹੈਗੀਆਂ।
ਮੇਰੀ ਗੱਲ ਸੁਣ, ਕੋਈ ਨਾ ਕਰੀ ਜਾਂਦੇ ਜਿਹੜਾ ਕੋ ਕਰਦੀ ਆ,
ਐਵੇਂ ਕਿਵੇਂ ਕਰੀ ਜਾਂਦੇ ਅਨਮੋਲ?
ਮੈਂ ਆਪੇ ਕਹਿ ਦੂੰ ਉਹਨੂੰ, ਜਿੱਦੇ ਕਿਤੇ ਰਾਹ ਖੜੇ ਟੱਕਰੀ ਨਾ, ਮੈਂ ਆਪੇ ਸਮਝਾ ਦੂੰ ਉਹਨੂੰ। ਤੂੰ ਨਾ ਗਰਮ ਹੋਇਆ ਕਰ, ਤੇਰਾ ਗੁੱਸਾ ਵਾਲਾ ਭੈੜਾ ਹੈ।
ਰਾਹ ਖੜੇ ਬਸ ਜੇ ਕਿਤੇ ਮੈਨੂੰ ਮਿਲ ਗਈ ਨਾ ਰਾਹ ਖੜੇ, ਉਹਦੇ ਜੁੰਡੇ ਜਿਹੇ ਫੜ ਕੇ ਘੜੀਸ ਕੇ ਉਹਨੂੰ ਘਰੇ ਲੈ ਕੇ ਜਾਊਂਗੀ ਵੀ ਆ ਜਾ ਹੁਣ ਦੱਸ ਕਿਹੜੀਆਂ ਫੋਟੋਆਂ ਦਿਖਾਉਣੀ ਹੈ ਤੂੰ। ਆਪਦੀਆਂ ਤਾਂ ਸਾਂਭੀਆਂ ਨਹੀਂ ਜਾਂਦੀਆਂ, ਆਪਦੀਆਂ ਤਾਂ ਉਹਦੇ ਬਥੇਰੇ ਫਿਰਦੇ ਨੇ, ਕਦੇ ਇੱਧਰ ਨਿਕਲ ਜਾਂਦੇ, ਕਦੇ ਉੱਧਰ ਨਿਕਲ ਜਾਂਦੇ, ਦੂਜਿਆਂ ਦੇ ਆ ਕੇ ਦਿਖ ਜਾਂਦੇ।
ਉਹ ਚੱਲ ਕੋਈ ਗੱਲ ਨਹੀਂ,
ਹਾਂ ਭਾਈ ਉਹਨਾਂ ਦੀ ਨੂੰਹ ਤਾਂ ਇੱਥੇ ਆ ਬੰਦੇ ਨਾਲ ਬੈਠੀ, ਹੁਣ ਸਾਰੇ ਪਿੰਡ 'ਚ ਢੰਡੋਰਾ ਪਿੱਟਤਾ ਹੋਊਗਾ।
ਮਾਂ ਨੂੰ ਮੈਂ ਕਹਿਤਾ, ਮੈਂ ਕਿਹਾ ਉਹਨੂੰ ਕਹਿ ਤੂੰ ਹਿਸਾਬ ਨਾਲ ਰਿਹਾ ਕਰ। ਮਾਂ ਨੇ ਦੇਖ ਉਹਦੀਆਂ ਜਮਾਂ ਗੱਲਾਂ ਤੇ ਯਕੀਨ ਨਹੀਂ ਕੀਤਾ। ਮਾਂ ਨੇ ਮੈਨੂੰ ਫੋਟੋ ਦਿਖਾਈ ਆ ਪਹਿਲਾਂ, ਮੈਂ ਸਮ- ਮਾਂ ਨੂੰ ਸਾਰੀਆਂ ਗੱਲਾਂ ਸਮਝਾਤੀਆਂ। ਮੈਂ ਕਿਹਾ ਮਾਂ ਇਹੋ ਜਿਹੀ ਕੋਈ ਗੱਲ ਨਹੀਂ। ਮੈਂ ਕਿਹਾ ਹੁਣ ਰਾਹ ਕਿਹੜੇ ਕਈ ਵਾਰ ਕੋਈ ਦੋਸਤ ਟੱਕਰ ਜਾਂਦਾ ਤਾਂ ਚਾਹ ਪਾਣੀ ਤਾਂ ਪੀਣਾ ਹੀ ਪੈਂਦਾ, ਬੰਦੇ ਨੂੰ ਪੁੱਛਣਾ ਵੀ ਪੈਂਦਾ।
ਹੁਣ
ਹੁਣ ਮੈਂ ਕਿਹਾ ਅਸੀਂ ਨਹੀਂ ਬਹਿੰਦੇ ਰਹੇ।
ਮੈਂ ਤਾਂ ਅਨਮੋਲ ਸੱਚੀ ਮੈਂ ਤਾਂ ਉਹ ਮੁੰਡੇ ਕੋਲ ਰੁਕ ਵੀ ਨਹੀਂ ਰਹੀ ਸੀ, ਪਰ ਉਹ ਤਾਂ ਮੰਨਿਆ ਹੀ ਨਹੀਂ।
ਉਹ
ਕਹਿੰਦਾ ਨਾ ਨਾ ਪ੍ਰੀਤ, ਤੂੰ ਮੈਨੂੰ ਮਸਾਂ ਸਕੂਲ ਟਾਈਮ ਤੋਂ ਬਾਅਦ ਮਿਲੀ ਆ, ਵੀ ਚੱਲ ਆ ਜਾ ਤੈਨੂੰ ਕੁਛ ਖਵਾ ਪਿਆ ਕੇ ਘਰੇ ਭੇਜੂੰਗਾ।
ਮੈਂ ਤਾਂ ਬਸ ਇੱਕ ਉੱਥੇ ਕੋਲ ਰੁਕ ਗਈ ਕਿਉਂਕਿ ਮਜਬੂਰੀ ਬਣ ਗਈ ਰੁਕਣ ਦੀ। ਮੈਂ ਕਿਹਾ ਅਗਲਾ ਕਹੂਗਾ ਵੀ ਕੀ ਸਰਕਾਰੀ ਨੌਕਰੀ ਮਿਲ ਗਈ, ਹਵਾ 'ਚ ਉੱਡੀ ਫਿਰਦੀ ਐ।
ਉਹ ਇਹ ਤਾਂ ਹੈ। ਉਹ ਚੱਲ ਕੋਈ ਗੱਲ ਨਹੀਂ, ਜਦੋਂ ਤੈਨੂੰ ਮੈਂ ਨਹੀਂ ਕੁਛ ਕਹਿੰਦਾ, ਤੈਨੂੰ ਲੋਕਾਂ ਦੀ ਪਰਵਾਹ ਕਰਨ ਦੀ ਲੋੜ ਹੀ ਨਹੀਂ।
ਨਹੀਂ ਅਨਮੋਲ, ਐ ਫਿਰ ਚੰਗਾ ਨਹੀਂ ਨਾ ਲੱਗਦਾ ਹੈਗਾ, ਉਹ ਤਾਂ ਥਾਂ ਥਾਂ ਮੇਰੀ ਬੇਇੱਜ਼ਤੀ ਕਰਦੀ ਫਿਰਦੀ ਹੋਊਗੀ।
ਉਹ ਕਰ ਲੈਣ ਦੇ, ਆਪਣੀ ਬੇਇੱਜ਼ਤੀ ਕਰਕੇ ਕੀ ਕਰ ਲੂਗੀ? ਜਦੋਂ ਅਸੀਂ ਤੇਰੇ ਨਾਲ ਸਹੀ ਆ, ਸਾਨੂੰ ਤੇਰੀਆਂ ਗੱਲਾਂ ਤੇ ਯਕੀਨ ਆ ਨਾ।
ਅਨਮੋਲ ਪਲੀਜ਼, ਮੇਰੇ ਤੇ ਇਦਾਂ ਹੀ ਯਕੀਨ ਬਣਾ ਕੇ ਰੱਖੀ, ਠੀਕ ਆ? ਕਦੇ ਯਕੀਨ ਨਾ ਤੋੜੀ ਜਿਵੇਂ।
ਮੈਂ ਤੈਨੂੰ ਇਹੀ ਗੱਲ ਕਹਿਣਾ ਵੀ ਤੂੰ ਵੀ ਨਾ ਕਦੇ ਭਰੋਸਾ ਨਾ ਤੋੜੀ। ਇਹ ਜਿਹੜੇ ਲੋਕ ਕਹਿੰਦੇ ਆ ਨਾ, ਆਪਾਂ ਇਹਨਾਂ ਦਾ ਇੱਕ ਦਿਨ ਜ਼ਰੂਰ ਮੂੰਹ ਬੰਦ ਕਰਾਂਗੇ।
ਮੈਂ ਨਾ ਚਾਚੀ ਦਾ ਤਾਂ ਚੰਗੀ ਤਰ੍ਹਾਂ ਹੀ ਮੂੰਹ ਬੰਦ ਕਰੂੰ, ਜੀਵੇ ਖਿੱਚ ਲੂੰ ਫੜ ਕੇ ਸੜੇ ਹਾਨ ਦੀ। ਕੀ ਇਹ ਚੱਜ ਦੀ ਨੀ ਹਾਲ ਦੀ ਨੀ ਹੈਗੀ। ਮੇਰਾ ਤਾਂ ਦਿਮਾਗ ਖਰਾਬ ਕਰਤਾ, ਬੀਪੀ ਵਧਾ ਕੇ ਰੱਖ ਦਿੰਦੇ ਹੋ ਤੁਸੀਂ ਵੀ ਮੇਰਾ।
ਉਹ ਕੋਈ ਨਾ,
ਮੈਨੂੰ ਨਾ ਇਹ ਜਿਹੀ ਚੀਜ਼ ਦਿਖਾਇਆ ਕਰੋ, ਤੁਹਾਨੂੰ ਪਤਾ ਨਾ ਵੀ ਮੈਂ ਗਲਤ ਨਹੀਂ ਹੈਗੀ ਕਿਸੇ ਵੀ ਸਾਈਡ ਤੋਂ।
ਉਹ ਮੈਨੂੰ ਪਤਾ ਹੈ, ਜੇ ਤੂੰ ਗਲਤ ਹੁੰਦੀ ਮੈਂ ਫੋਟੋ ਦੇਖ ਕੇ ਐਵੇਂ ਤੇਰੀ ਥੱਪੜ ਅਪਡੇਟ ਕਰ ਦਿੰਦਾ ਫੇਰ। ਮੈਨੂੰ ਪਤਾ ਨਾ ਤੂੰ ਸਹੀ ਆ।
ਚੱਲ ਚਾਹ ਪੀ ਲਓ।
ਕੋਈ ਨਾ, ਗੁੱਸੇ ਨਾ ਹੋਇਆ ਕਰ।
ਗੁੱਸਾ ਤਾਂ ਆਉਂਦਾ ਹੀ ਹੈਗਾ ਜਦੋਂ ਆ ਕੇ ਸੜੇ ਹਾਂ ਜੋ ਘਰੇ ਫੋਟੋਆਂ ਦਿਖਾਉਂਦੀ ਹੈਗੀ। ਅਗਲੀ ਵਾਰ ਨਾ ਉਹਦੇ ਨਾਲ ਜੁੜ ਕੇ ਮੁੰਡੇ ਨਾਲ ਫੋਟੋ, ਮੈਂ ਚਾਚੀ ਨੂੰ ਕਹੂੰ ਵੀ ਹੁਣ ਆ ਕੇ ਫੋਟੋ ਖਿੱਚ ਲੈ ਫਿਰ।
ਓਏ ਭੌਂਕੀ ਜਾਣ ਦੇ, ਕੁੱਤਿਆਂ ਦਾ ਕੰਮ ਹੁੰਦਾ ਭੌਂਕਣਾ, ਉਹ ਭੌਂਕੀ ਜਾਣਾ ਹੁੰਦਾ ਉਹਨਾਂ ਨੇ।
ਇਹ ਤਾਂ ਕਤੀੜ ਹੈ ਸਿਰੇ ਦੀ।
ਚੱਲ ਕੋਈ ਨਾ, ਫਿਰਦੀ ਰਹਿਣ ਦੇ। ਚੱਲ ਐਂ ਕਰਾ, ਲੈ ਜਾ ਭਾਂਡੇ ਜੇ ਮਾਂਜ ਲਾ, ਬਸ ਮੈਂ ਥੱਲੇ ਹੀ ਆਉਣਾ ਮੈਂ ਵੀ।
ਚਲ ਆ ਜਿਓ ਫਿਰ।
ਆਹ ਧੁੱਪ ਜੀ, ਹੁਣ ਧੁੱਪ ਜੀ ਕਿਹੜਾ ਚੰਗੀ ਲੱਗਦੀ, ਧੁੱਪੇ ਬਹਿ ਜਾਓ ਗਰਮੀ ਲੱਗਣ ਲੱਗ ਜਾਂਦੀ ਐ, ਛਾਵੇਂ ਬਹਿ ਜਾਓ।
ਮਾਂ ਤਾਂ ਕਹਿੰਦੀ ਸੀ ਦੋ ਮਿੰਟ ਧੁੱਪ ਸੇਕ ਲਾ, ਆ ਤੁਸੀਂ ਛਾਵੇਂ ਬੈਠੇ ਹੋਂਗੇ, ਪਤਾ ਨਹੀਂ ਕੀ ਮਿਲਦਾ ਛਾਵੇਂ।
ਉਹ ਮੈਂ ਤਾਂ ਚਲੂਣੇ ਜੇ ਲੜਨ ਲੱਗ ਜਾਂਦੇ ਆ ਧੁੱਪ ਜੀ ਨਾਲ। ਚਾਚੀ ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਪੁੱਤ, ਹੋਰ ਕਿਵੇਂ ਆ?
ਉਰਾਂ ਨੂੰ ਹੋ ਜਾ ਚਾਚੀ, ਤੇਰੇ ਨਾਲ ਜ਼ਰੂਰੀ ਗੱਲ ਕਰਨੀ ਆ ਕੋਈ।
ਹਾਂ ਪੁੱਤ, ਕਰ ਗੱਲ।
ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਚਾਚੀ, ਸਾਡੇ ਘਰੇ ਉਂਗਲਾਂ ਲਾਉਣ ਦੀ ਕੀ ਲੋੜ ਆ ਤੈਨੂੰ? ਕਦੇ ਫੋਟੋਆਂ ਜੀਆਂ ਦਿਖਾ ਜਾਨੀ ਐ, ਕਦੇ ਤੂੰ ਐਂ ਕਹਿਣ ਲੱਗ ਜਾਨੀ ਹਾਂ ਉਹ ਕੁੜੀ ਨਾਲ ਬੈਠਾ ਸੀ, ਉਹ ਮੁੰਡੇ ਨਾਲ ਬੈਠਾ ਸੀ।
ਮੈਂ
ਤੈਨੂੰ ਕੀ ਲੋੜ ਆ ਬਈ ਸਾਡੇ ਘਰੇ ਗੱਲਾਂ ਕਰਨ ਦੀ?
ਦੇਖ ਭਾਈ, ਨਾ ਤਾਂ ਮੈਂ ਕਰਾਂ ਗੱਲਾਂ ਅੱਜ, ਨਾ ਮੈਂ ਕਰਾਂ ਕੱਲ। ਮੈਂ ਤਾਂ ਬਾਜ਼ਾਰ ਗਈ ਸੀ, ਮੈਂ ਤਾਂ ਉੱਥੇ ਆਪਣੀ ਕੀ ਨਾਂ ਲੈਂਦੇ ਨੇ ਆ ਤੇਰੀ ਵਹੁਟੀ ਦੇਖੀ, ਉਹ ਬੈਠੀ ਸੀ।
ਉਹ ਫਿਰ ਚਾਚੀ ਨਾਲ ਪੜ੍ਹਦੇ ਕਈ ਵਾਰ ਕੋਈ ਕਾਲਜ 'ਚ ਮੁੰਡਾ ਫਰੈਂਡ ਵੀ ਹੁੰਦਾ।
ਭਾਈ ਫਰੈਂਡ ਹੁੰਦਾ, ਐਂ ਬੈਠਾਂਗੇ ਆਪਾਂ, ਗਲ 'ਚ ਬਾਹਾਂ ਪਾ ਕੇ ਨਹੀਂ ਬੈਠਾਂਗੇ। ਅੱਜ ਤਾਂ ਪੁੱਤ ਦੇਖ ਮੈਂ ਦੇਖਿਆ, ਕੱਲ ਨੂੰ ਕੋਈ ਹੋਰ ਦੇਖੂ, ਤੇਰੀਆਂ ਘਰ ਦੀਆਂ ਗੱਲਾਂ ਹੋਰ ਬਣਾਊਗਾ ਕੋਈ। ਮੈਂ ਤਾਂ ਤੇਰੀ ਮਾਂ ਨੂੰ ਐ ਕਹਿੰਦੀ ਸੀ ਭਾਈ, ਮੈਂ ਕਿਹਾ ਪੁੱਛ ਲਈ ਹੈਂ।
ਉਹ ਚਾਚੀ ਦੇਖ, ਸਾਨੂੰ ਸਾਰਾ ਪਤਾ ਹੈ ਵੀ ਮੇਰੇ ਘਰ ਵਾਲੀ ਕਿੱਥੇ ਜਾਂਦੀ ਹੈ ਤੇ ਕਿੱਥੇ ਨਾ। ਐਵੇਂ ਤੇ ਤੇਰਾ ਫੋਟੋਆਂ ਖਿੱਚਣ ਦਾ ਕੀ ਹੱਕ ਹੋਇਆ ਉੱਥੇ ਜਾ ਕੇ? ਜੇ ਕੋਈ ਗੱਲ ਸੀ ਤੂੰ ਉੱਥੇ ਕੋਲੇ ਜਾ ਕੇ ਉਹਨੂੰ ਪੁੱਛਦੀ ਵੀ ਭਾਈ ਆਹ ਕਿਹਦੇ ਨਾਲ ਬੈਠੀ ਆ।
ਲੈ ਭਾਈ ਕੋਈ ਨਾ, ਅੱਜ ਕਹਿਦਾ ਤੁਹਾਡੇ ਘਰੇ, ਏਦੂ ਮੁੜ ਕੇ ਨਾ ਕਹਾਂਗੇ, ਕੁਛ ਮਰਜ਼ੀ ਕਰੋ ਆਪਦਾ।
ਗੱਲ ਇਹ ਨਹੀਂ ਹੁੰਦੀ ਚਾਚੀ, ਗੱਲ ਤਾਂ ਇਹ ਹੁੰਦੀ ਆ ਵੀ ਘਰ ਪੱਟਣ ਵਾਲੀਆਂ ਗੱਲਾਂ ਕਾਹਤੋਂ ਕਰਦੇ ਹੁੰਦੇ ਹੋ ਤੁਸੀਂ?
ਆਹੋ ਭਾਈ, ਅਸੀਂ ਤਾਂ ਆਪੇ ਘਰ ਪੱਟਦੇ ਆਂਗੇ।
ਉਹ ਫਿਰ
ਅੱਜ ਤਾਂ ਤੁਹਾਡੀ ਦੇਖ ਐ ਲੱਛਣ ਕਰਦੀ ਐ, ਕੱਲ ਨੂੰ ਭਾਈ ਤੁਹਾਡੀ ਨੂੰ ਦੇਖ ਕੇ ਸਾਡੀਆਂ ਵੀ ਆਹੀ ਲੱਛਣ ਫੜਨਗੀਆਂ।
ਚਾਚੀ ਕੀ ਪਤਾ ਤੁਹਾਡੀਆਂ ਬਹਿੰਦੀਆਂ ਹੋਣ, ਕਿਉਂ ਐਵੇਂ ਮੈਥੋਂ ਮੇਰਾ ਮੂੰਹ ਖਲਾਉਣੀ ਐ?
ਹਾਂ, ਸਾਡੀਆਂ ਤਾਂ ਗੇਟ ਨਹੀਂ ਟੱਪਦੀਆਂ, ਗੇਟ ਨਹੀਂ ਟੱਪਦੀਆਂ ਸਾਡੀਆਂ ਤਾਂ।
ਮੈਂ ਇਹ ਨਹੀਂ ਚਾਹੁੰਦਾ ਵੀ ਤੁਹਾਡੇ ਘਰ ਦੇ ਪਰਦੇ ਚੱਕਾਂ। ਉਹ ਉਹ ਬਸ ਕਰ ਚਾਚੀ, ਬਸ ਕਰ।
ਹਾਂ, ਕੋਈ ਨਾ ਭਾਈ, ਕਹਿੰਦੇ ਹੁੰਦੇ ਆਪਦੀਆਂ ਹੱਥ ਤੇ ਦੂਜੇ ਦੀਆਂ ਕੱਸ ਚ ਲਈ ਫਿਰਦੀਆਂ, ਕੁਛ ਮਰਜ਼ੀ ਕਰੋ, ਤਿੰਨ ਕਰੋ ਪੰਜ ਕਰੋ, ਜਦੋਂ ਤੁਹਾਡੀਆਂ ਅੱਖਾਂ ਦੁਖਣਗੀਆਂ ਆਪੀ ਪੱਟੀ ਬੰਨੋਗੇ, ਅਸੀਂ ਤਾਂ ਕੀ ਲੈਣਾ।
ਚੱਲ ਅਸੀਂ ਤਾਂ ਪੱਟੀ ਬੰਨ ਲਾਂਗੇ ਚਾਚੀ, ਐਵੇਂ ਸਾਡੇ ਘਰ 'ਚ ਨਾ ਪਵਾੜ ਪਾਉਣ ਦੀ ਲੋੜ ਨਹੀਂ, ਕਿਸੇ ਨੂੰ ਨਾ ਹੱਸਦਾ ਖੇਡਦਾ ਜਰ ਲਿਆ ਕਰੋ।
ਹਾਂ, ਕੋਈ ਨਾ ਭਾਈ, ਹੱਸੋ ਖੇਡੋ, ਐ ਨਾ ਪਤਾ ਲੱਗੇ ਕੱਲ ਨੂੰ ਹੱਥ ਤੇ ਹੱਥ ਮਾਰ ਕੇ ਰੋਂਦੇ ਹੋਵੋ ਤੇ ਇਹੀ ਚਾਚੀ ਕੰਮ ਆਵੇ ਤੁਹਾਡੇ, ਇਹੀ ਚਾਚੀ ਦੇ ਪੈਰਾਂ 'ਚ ਡਿੱਗੋਗੇ ਇੱਕ ਨਾ ਇੱਕ ਦਿਨ ਆ ਕੇ।
ਲੈ
ਅੱਜ ਦੀ ਗੱਲ ਮੇਰੀ ਯਾਦ ਰੱਖੀ। ਹੁਣ ਤਾਂ ਤੂੰ ਹੰਕਾਰਿਆ ਫਿਰਦਾ ਨਾ ਮੁੰਡਿਆ, ਕਿਤੇ ਤੇਰਾ ਹੰਕਾਰ ਟੁੱਟਿਆ ਲੈ।
ਉਹ ਚਾਚੀ ਹੰਕਾਰਨ ਵਾਲੀ ਕਿਹੜੀ ਗੱਲ ਐ?
ਹਾਂ,
ਮੈਂ ਤਾਂ ਤੇਰੇ ਨਾਲ ਨਾਰਮਲ ਗੱਲ ਕਰਦਾ ਵੀ ਭਾਈ ਕਿਸੇ ਨੂੰ ਬਖਸ਼ ਦਿਆ ਕਰੋ।
ਅਸੀਂ ਤਾਂ ਬਖਸ਼ੇ ਹੋਏ ਨੇ ਭਾਈ, ਅਸੀਂ ਤਾਂ ਕਿਸੇ ਦਾ ਘਰ ਨਹੀਂ ਪੱਟਿਆ।
ਕਿੰਨੇ ਘਰ ਪੱਟ ਤੇ ਪਹਿਲਾਂ ਤੂੰ?
ਚੱਲ ਠੀਕ ਆ, ਕੋਈ ਨਾ, ਤੂੰ ਘਰ ਬਚਾ ਕੇ ਰਹਿ, ਉਹਦੇ ਲੱਗੂ ਪਤਾ ਜਿੱਦੇ ਸਾਰਾ ਕੁਛ ਲਾਂਚ ਕੇ ਲੈ ਗਈ।
ਬਸ ਚਾਚੀ ਫਿਰ ਸਾਡੇ ਘਰੇ ਆਉਣ ਦੀ ਲੋੜ ਨਹੀਂ, ਐਵੇਂ ਉਂਗਲਾਂ ਲਾਉਣ ਦੀ ਲੋੜ ਨਹੀਂ।
ਹਾਂ, ਮੈਂ ਤਾਂ ਉਹੀ ਨਹੀਂ ਆਉਂਦੀ, ਮੈਂ ਤਾਂ ਉਹੀ ਨਹੀਂ ਆਉਂਦੀ ਤੁਹਾਡੇ ਨਾਲ।
ਆਹ
ਤੇਰਾ ਚਾਚਾ ਕਹਿੰਦਾ ਹੁੰਦਾ, ਕਹਿੰਦਾ ਇਹਨਾਂ ਨੂੰ ਤਾਂ ਰੱਬੇ ਬਚਾਵੇ, ਕਹਿੰਦਾ ਅੱਜ ਤਾਂ ਕਹਿੰਦਾ ਇਹਨਾਂ ਦੀ ਇਹੋ ਜਿਹੀ, ਕੱਲ ਨੂੰ ਆਪਣਿਆਂ ਨੂੰ ਵੀ ਦੋ ਗੱਲਾਂ ਸਿਖਾਉਣਗੇ।
ਚੱਲ ਕੋਈ ਨਾ ਚਾਚੀ, ਸਾਡੀ ਤਾਂ ਜਿਹੋ ਜਿਹੀ ਹੈਗੀ ਹੈਗੀ ਆ, ਐਵੇਂ ਬਕਵਾਸ ਕਰਨ ਦੀ ਲੋੜ ਨਹੀਂ, ਜਾਂ ਲੰਘ ਜਾ।
ਹਾਂ, ਆਹ ਲੰਘ ਜਾ, ਮੈਂ ਕਿਹੜਾ ਕਹਾਂ ਚਿੱਠੀ ਦੇ ਕੇ ਖੜਾ ਸੀ ਤੈਨੂੰ ਵੀ ਭਾਈ ਖੜ ਜਾ।
ਓਦਾਂ ਕੋਈ ਗੱਲਬਾਤ ਵੀ ਪੁੱਛ ਲਿਆ ਕਰ ਵੀ ਇੰਨਾ ਖਿਜੀ ਪਈ ਆ, ਕੀ ਹੋਇਆ ਕੀ ਨਹੀਂ।
ਉਹ ਕੀ ਹੋ ਗਿਆ? ਤੂੰ ਤਾਂ ਐਂ ਖਿਜੀ ਰਹਿਨੀ ਆ ਸਾਰਾ ਦਿਨ, ਹੁਣ ਕੀ ਕੀ ਪੁੱਛੀ ਜਾਵਾਂ ਤੇਰੇ ਤੋਂ? ਦੱਸ ਕੀ ਗੱਲ ਹੋ ਗਈ?
ਪੁੱਛਣਾ ਕੀ ਆ ਯਾਰ।
ਚੰਗਾ ਦੱਸ।
ਯਾਰ ਜਦੋਂ ਆਪਾਂ ਕੈਫੇ ਦੇ ਵਿੱਚ ਬੈਠੇ ਸੀਗੇ ਨਾ, ਹੁਣ ਮੇਰੀ ਇੱਥੇ ਚਾਚੀ ਸੀ ਗੁਆਂਢਣ, ਉਹਨੇ ਆ ਕੇ ਨਾ ਸਾਰਾ ਕੁਝ ਦੇਖ ਲਿਆ ਤੇ ਆਪਣੀ ਫੋਟੋ ਖਿੱਚ ਕੇ ਨਾ ਜਾ ਕੇ ਘਰੇ ਅਨਮੋਲ ਨੂੰ ਦੱਸ ਦਿਆ, ਨਾਲੇ ਮੇਰੀ ਮਾਂ ਨੂੰ ਦੱਸਤਾ ਸਭ ਕੁਝ।
ਹਾਂ, ਉਹਨੂੰ ਭੈਣ ਦੇ ਖਸਮਾਂ ਦੀ ਨੂੰ ਕੀ ਲੋੜ ਸੀ ਆਪਣੀ ਫੋਟੋ ਖਿੱਚਣ ਦੀ ਤੇ ਘਰੇ ਦਿਖਾਉਣ ਦੀ?
ਮੈਨੂੰ ਕੀ ਪਤਾ ਹੁਣ ਜਿਹੜੇ ਉਹਨੇ ਸਵਾਦ ਲੈਣੇ ਹੁੰਦੇ ਨੇ ਉਹ ਕੌਣ ਲਵੇ। ਸਾਰੇ ਪਿੰਡ ਦੇ ਵਿੱਚ ਗੱਲ ਉੱਡੀ ਪਈ ਆ ਵੀ ਹਾਂ ਉਹਨਾਂ ਦੀ ਨੂੰਹ ਤਾਂ ਨਾ ਕਿਸੇ ਮੁੰਡੇ ਨਾਲ ਬੈਠੀ ਫੋਟੋ ਫੋਟੋ ਤੇ ਕੈਫਿਆਂ ਦੇ ਵਿੱਚ ਬੈਠੀ ਸੀਗੀ। ਮੈਂ ਤਾਂ ਇੰਨਾ ਜਲੂਸ ਕੱਢ ਰੱਖਿਆਗਾ।
ਉਹ ਚੱਲ ਕੋਈ ਨਾ, ਅੱਗੇ ਤੋਂ ਧਿਆਨ ਰੱਖਿਆ ਕਰਾਂਗੇ ਆਪਾਂ, ਤੇਰੇ ਆ ਸ਼ਹਿਰ ਵਾਲੇ ਕੈਫੇ 'ਚ ਬੈਠੇ ਨਹੀਂ ਕਰਦੇ।
ਕਿੰਨੇ ਵਾਰ ਤੈਨੂੰ ਆਖਿਆ ਵੀ ਨਾ ਆਇਆ ਕਰ ਮਿਲਣ ਵਾਸਤੇ ਉੱਥੇ, ਪਰ ਮੰਨਦਾ ਨਹੀਂ ਹੈਗਾ ਤੂੰ ਵੀ।
ਉਹ ਚੱਲ ਕੋਈ ਨਾ। ਉਹ ਫਿਰ ਤੂੰ ਕਹਿ ਦਿੰਦੀ ਐ ਮੈਂ ਅੱਧੇ ਘੰਟੇ 'ਚ ਮੁੜਨਾ ਹੁੰਦਾ, ਮੇਰੇ ਕੋਲ ਤਾਂ ਉਹੀ ਘੰਟਾ ਅੱਧਾ ਘੰਟਾ ਹੁੰਦਾਗਾ।
ਫਿਰ ਹੁਣ ਯਾਰ ਕੀ ਆ, ਕੋਈ ਚੱਜ ਦੀ ਲੋਕੇਸ਼ਨ ਲੱਭ ਲੈ। ਦੇਖ, ਜੇ ਮੈਨੂੰ ਬੁਲਾਉਣਾ ਨਾ ਕਿਸੇ ਵਧੀਆ ਢੰਗ ਨਾਲ ਕਿਤੇ ਹੋਰ ਵਧੀਆ ਚੀਜ਼ ਤੇ ਬੁਲਾਇਆ ਕਰ। ਆਹ ਕੈਫੇ ਕੂਫੇ ਦੇ ਵਿੱਚ ਮੈਂ ਨਹੀਂ ਆਉਂਦੀ ਹੈਗੀ। ਮੇਰੇ ਤਾਂ ਉਦੋਂ ਦਾ
ਉਹ ਚੱਲ ਚੰਗਾ, ਹੁਣ ਗੁੱਸੇ ਕੋ ਹੋਈ ਜਾਂਦੀ ਆ, ਮੈਨੂੰ ਐਂ ਦੱਸ, ਤੇ ਅਨਮੋਲ ਤਾਂ ਨਹੀਂ ਬੋਲਿਆ ਕੁਛ?
ਹੁਣ ਇਹਦਾ ਕੀ ਬੋਲਣਾ, ਉਹਨੂੰ ਤਾਂ ਮੂਰਖ ਮੈਂ ਬਣਾਉਣਾ ਹੁੰਦਾਗਾ, ਬਣਾਈ ਜਾਂਦੀ ਆ। ਉਹ ਤਾਂ ਮੇਰੇ ਕਠਪੁਤਲੀ ਹੈ, ਜਿਵੇਂ ਮੈਂ ਨਚਾਉਣਾ ਉਹ ਨੱਚੀ ਜਾਂਦਾ ਹੈਗਾ।
ਬਾਹਰ ਨਚਾਈ ਚੱਲ।
ਬਥੇਰਾ ਨਚਾ ਰਹੀ ਆ, ਪਰ ਇੰਨਾ ਕਾ ਸਾਥ ਹੋਣ ਤੱਕ ਬਥੇਰਾ ਦੇ ਰਿਹਾ ਉਹ। ਜੇ ਉਹਨੂੰ ਕੁਛ ਵੀ ਕਹਿ ਦਾਂ ਨਾ, ਮੈਂ ਤਾਂ ਕਹਿ ਕੇ ਫਰੈਂਡ ਦਾ ਬਹਾਨਾ ਲਾ ਕੇ ਗੱਲ ਟਾਲਤੀ, ਮੈਂ ਕਿਹਾ ਕਲਾਸਮੇਟ ਸੀਗਾ। ਹੋਰ ਫਿਰ ਕੀ ਕਹਿੰਦੇ,
ਉਹ ਮੈਨੂੰ ਤਾਂ ਨਹੀਂ ਨਚਾਈ ਜਾਂਦੀ ਕਿਤੇ ਅਨਮੋਲ ਵਾਂਗੂ, ਕਿਤੇ ਹੋਰ ਤੀਜਾ ਵੀ ਪਾਲੀ ਬੈਠੀ ਹੋਵੇ ਕੋਈ।
ਹਟ ਜਾ ਕਰਤੀ ਜੇ। ਨਾਲੇ ਫੋਨ ਸਾਰਾ ਟਾਈਮ ਮੇਰਾ ਤੁਹਾਡੇ ਕੋਲ ਹੁੰਦਾ ਚੰਗਾ, ਸਾਰਾ ਤਾਂ ਕੱਲੀ ਕੱਲੀ ਨਾਲ ਚੀਜ਼ ਉਹਦੇ ਵਿੱਚੋਂ ਚੈੱਕ ਕਰ ਲੈਣੇ। ਹਜੇ ਵੀ ਮੈਂ ਬਾਹਰ ਰੱਖੀ ਬੈਠੀ ਹਾਂ। ਹੋਰ
ਨਹੀਂ ਚੌੜ ਕਰਦਾ ਯਾਰ ਮੈਂ ਤਾਂ ਤੇਰੇ ਨਾਲ।
ਚੌੜ ਕਰਦਾ ਨਾਲੇ ਉਹਨੇ ਲਵੇੜ ਦੇ ਕੱਪੜੇ ਮੇਰੇ।
ਬਾਕੀ ਐ ਸੋਹਣੀ ਲੱਗੀ ਜਾਂਦੀ ਆ ਵਾਲੀ। ਚੱਲੀਏ ਅੱਜ ਫਿਰ?
ਕਿੱਥੇ ਜਾਣਾ?
ਬਾਕੀ ਚੱਲਦੇ ਆਂ ਕੈਫੇ ਕੂਫੇ ਤੇ।
ਮੈਂ ਨਹੀਂ ਜਾਣਾ, ਆ ਬਖਸ਼ ਦੇ ਮੈਨੂੰ, ਪਿੰਡ ਤਾਰੇ ਜਾ ਕੇ ਚੱਲ।
ਉਹ ਨਹੀਂ, ਬਾਹਲਾ ਟਾਈਮ ਰੁਕਦੇ, ਘੰਟਾ ਅੱਧਾ ਘੰਟਾ ਹੀ ਰੁਕਾਂਗੇ।
ਨਾਲੇ ਇਹਨੂੰ ਗੁੱਟੀ ਨੂੰ ਤਾਰੇ ਉੱਥੇ ਛੱਡਿਆ ਕਰ ਨਾ, ਆਪਦਾ ਮੋਟਰਸਾਈਕਲ ਨਹੀਂ ਚੱਕਿਆ ਜਾਂਦਾ ਹੈਗਾ, ਪਤਾ ਨਹੀਂ ਕੀ ਇਹ ਤੁਹਾਨੂੰ ਪਸੰਦ ਹੈਗਾ।
ਉਹ ਨਹੀਂ, ਉਹ ਯਾਰ ਉਹ ਨਾ ਅੱਜ ਯਾਰ ਦੋਸਤ ਲੈ ਗਿਆ, ਉਹਨੇ ਆਪਦੀ ਸਹੇਲੀ ਨੂੰ ਮੱਥਾ ਟਿਕਾਉਣ ਲੈ ਕੇ ਜਾਣਾ ਸੀਗਾ। ਉਹ ਮੈਂ ਕਿਹਾ ਚੱਲ ਕੋਈ ਨਾ, ਤੈਨੂੰ ਤਾਂ ਹੁਣ ਪਤਾ ਹੀ ਹੈ ਮੇਰੇ ਬਾਰੇ, ਮੈਂ ਆਹੀ ਲਿਆ ਆ।
ਕਦੇ ਬਸ ਗਰੀਬੀ 'ਚ ਹੀ ਰਹੀ।
ਗਰੀਬੀ ਚ ਐਵੇਂ ਆ ਯਾਰ, ਹੁਣ ਤਾਂ ਪੂਰੇ ਰਿਚ ਬਣੇ ਹੋਏ ਆਪਾਂ।
ਹਾਂ ਚੱਲ ਆ ਜਾ। ਨਾ ਉਹ ਤਾਂ ਆਪਦੀ ਸਹੇਲੀ ਨੂੰ ਮੱਥਾ ਟਿਕਾਉਣ ਲੈ ਕੇ ਗਿਆ, ਤੂੰ ਵੀ ਮੈਨੂੰ ਕਦੇ ਲੈ ਚੱਲ ਗੁਰੂ ਘਰ।
ਉਹ ਇੰਨੇ ਵਾਰ ਤਾਂ ਟੇਕਿਆ ਯਾਰ ਮੱਥਾ ਹੁਣ ਆਪਾਂ।
ਕਦੋਂ ਮੱਥਾ ਟੇਕ ਕੇ ਆਏਂਗੇ? ਬਸ ਬਾਹਰੋਂ ਬਾਹਰੋਂ ਮੋੜ ਲਿਆਉਂਦਾ।
ਲੈ
ਉਹ ਕਈ ਵਾਰ ਮੈਨੂੰ ਫੋਨ ਆ ਜਾਂਦਾ ਸੀ, ਆਪਾਂ ਮੈਨੂੰ ਸਕੂਲ ਭੱਜਣਾ ਪੈਂਦਾ ਹੈਗਾ।
ਉਹ ਫਿਰ ਐਂ ਨਾ, ਜਦੋਂ ਇਕੱਠ ਜ਼ਿਆਦਾ ਹੋਵੇ ਫਿਰ ਬਾਹਰ ਚ ਹੀ ਮੱਥਾ ਟੇਕਣਾ ਪੈਂਦਾ। ਉਹ ਰੱਬ ਤਾਂ ਦਿਲਾਂ 'ਚ ਹੀ ਆਪਣੇ, ਨਾਲੇ ਪਰਮਾਤਮਾ ਹੀ ਹੁਣ ਤੱਕ ਇੱਥੇ ਤੱਕ ਜੋੜੀ ਬੈਠਾ ਆਪਾਂ ਨੂੰ।
ਚੱਲ ਕੋਈ ਨਾ, ਚੱਲ ਚੰਗਾ, ਜਿਵੇਂ ਹੁਣ ਮੈਨੂੰ ਉਹ ਬੁਲਟ ਸਿਖਾਏਗਾ ਵੀ ਸਿਖਾ ਦੇ।
ਉਹ ਇਹਦਾ ਕੀ ਸਿੱਖਣਾ, ਇਹਦੇ ਲੱਤਾਂ ਤੜਾ ਲੇਂਗੀ ਤੂੰ।
ਨਹੀਂ ਤਾਂ ਉਹ ਕਰਦੀ ਦੇਖਣ ਚਲੋ।
ਉਹ ਬਸ ਰਹਿਣ ਦੇ ਯਾਰ ਪ੍ਰੀਤ ਯਾਰ।
ਨਹੀਂ ਤੁਸੀਂ ਪਿੱਛੇ ਬੈਠੋ।
ਲੈ ਲੈ ਰੇਸ ਇਹਦੀ ਪੈਰਾਂ 'ਚ ਆ।
ਇਹਦੀ ਰੇਸ ਰੂਸ ਕਿੱਥੇ ਹੈਗੀ? ਆਹ ਆਹ ਕੀ ਆ ਆ ਆ ਕੀ ਕਰਦੇ ਆ ਫਿਰ ਇਹਨੂੰ?
ਹਾਂ, ਇਹ ਰੇਸ ਹੈ ਇਹਦੀ, ਉਹ ਇਹ ਬ੍ਰੇਕ ਹੈ ਇਹਦੇ।
ਇਹ ਆਹ ਬ੍ਰੇਕ ਨੇ। ਚੱਲ ਬੈਠ ਪਿੱਛੇ, ਮੈਂ ਚਲਾਉਂਗੀ।
ਹਾਂ, ਉਹ ਬਸ ਰਹਿਣ ਦੇ ਬਾਬਾ ਗੁਰੂ, ਪਿੱਛੇ ਹੋ ਜਾ
ਸਟਾਰਟ ਕਰਕੇ ਸਟਾਰਟ ਕਰਕੇ ਦੇ ਯਾਰ।
ਤੂੰ, ਛੱਟ ਨਾ ਖਾ ਲਈ, ਹੋ ਜਾ ਪਿੱਛੇ।
ਗੱਲ ਨਾ ਕਦੇ ਵੀ ਮੰਨ, ਕਦੇ ਨਾ ਮੰਨਿਆ ਕਰ ਮੇਰੀ ਗੱਲ।
ਤੂੰ ਮੇਰੀ ਗੱਲ ਸੁਣ, ਹੁਣ ਮੈਨੂੰ ਕਦੇ ਖੁੱਲਾ ਟਾਈਮ ਮਿਲਣਾ ਯਾਰ।
ਹਾਂ ਯਾਰ ਆ ਜੂ, ਚੱਲ ਪਹਿਲਾਂ ਮੈਨੂੰ ਛੱਡ ਗਿਆ, ਛੇਤੀ ਆਉਂਗੀ।
ਕਿੱਦਾਂ ਸਹੁੰ ਖਾ ਕੇ ਜਾ ਮੇਰੀ,
ਸੌ ਸੌ ਨਹੀਂ ਖਾਂਦੀ ਮੈਂ, ਸੌ ਝੂਠੀ ਖਾ ਜਾਨੀ ਅੱਜ।
ਮੈਂ ਤਾਂ ਨਾ ਚਪੇੜੇ ਨਾ ਖਾ ਲਈ।
ਚੱਲ ਚੰਗਾ, ਆਉਂਗੀ, ਛੇਤੀ ਆਉਂਗੀ, ਆ ਜੂ ਥੋੜੇ ਦਿਨਾਂ ਤੱਕ।
ਕਿੱਦੇ ਆਏਂਗੀ ਦੱਸ? ਖੜ ਜਾ ਯਾਰ।
ਤੇ ਕਲਾਮਾ ਚੱਲ ਪੂਗਾ?
ਨਾ ਨਾ, ਲੈ ਇਹ ਜਾਊ ਭੱਜਿਆ, ਬੈਠ ਤਾਂ ਸਹੀ ਤੂੰ
ਚਲ ਚਲਾ ਦੇਖ ਨਾ ਦੇਈ।
ਅੱਧੀ।